ਜਦੋਂ ਦੀ ਭਗਵੰਤ ਮਾਨ ਸਰਕਾਰ ਆਈ ਹੈ, ਤਾਂ ਉਹਦੇ ਵਿੱਚ ਆਪਾਂ ਇਹ ਕਹਿ ਸਕਦੇ ਕਿ ਹਰ ਦੂਜੇ ਦਿਨ ਇੱਕ ਐਨਕਾਊਂਟਰ ਹੋ ਰਿਹਾ।
ਪੀਲਾ ਪੰਜਾ ਚੱਲ ਰਿਹਾ ਘਰਾਂ ਉੱਪਰ, ਲੋਕ ਵੀ ਕਹਿ ਰਹੇ ਨੇ ਕਿ ਇੱਕ ਵੱਡਾ ਤਬਕਾ ਕਹਿ ਰਿਹਾ ਕਿ ਇਹ ਠੀਕ ਹੋ ਰਿਹਾ।
ਇੱਕ ਚੀਜ਼ ਲਈ ਨਾ ਮਾਹੌਲ ਤਿਆਰ ਹੁੰਦਾ।
ਬਠਿੰਡੇ ਦੇ ਵਿੱਚ ਗੋਨਿਆਣੇ ਦਾ ਇੱਕ ਨੌਜਵਾਨ ਨਰਿੰਦਰਦੀਪ, ਔਰ ਕਿੰਨਾ ਬਰੂਟਲ ਜਿਹੜਾ ਉਹਦੀਆਂ ਜਿਹੜੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਉਹ ਹੋਇਆ, ਪੁਲਿਸ ਦੀ ਹਿਰਾਸਤ ਦੇ ਵਿੱਚ ਇੱਕ ਵਿਅਕਤੀ ਦੀ ਜਿਹੜੀ ਮੌਤ ਹੋ ਜਾਂਦੀ ਹੈ।
ਕਿ ਇੱਕ ਸੌ ਛੱਤੀ ਛੋਟੇ ਛੋਟੇ ਜ਼ਖਮ ਨੇ ਉਹਦੇ, ਗੁਪਤ ਅੰਗਾਂ ਤੋਂ ਲੈ ਕੇ ਸਰੀਰ ਦਾ ਕੋਈ ਅੰਗ ਛੱਡਿਆ ਨਹੀਂ ਜਿੱਥੇ ਉਹਨਾਂ ਨੇ ਹਾਂ ਜਿੱਥੇ ਉਹਨਾਂ ਨੇ ਕਰੰਟ ਲਾਇਆ ਨਹੀਂ।
ਹੂੰ ਸਿਰ ਤੋਂ ਲੈ ਕੇ ਪੈਰ ਤੱਕ ਹਰ ਇੱਕ।
ਸੀਏ ਸਟਾਫ ਜਦੋਂ ਬਣੇ, ਉਹ ਟਾਰਚਰ ਸੈਂਟਰ।
ਪੁਲਿਸ ਨੂੰ ਇਹ ਪਾਵਰ ਕਿੱਥੋਂ ਮਿਲਦੀ ਹੈ? ਕੀ ਸੰਵਿਧਾਨ ਦੇ ਵਿੱਚ ਲੀਗਲੀ ਉਹਨਾਂ ਕੋਲੇ ਪਾਵਰ ਹੈਗੀ ਹੈ ਕਿ ਉਹ ਕਿਸੇ ਦਾ ਐਨਕਾਊਂਟਰ ਕਰ ਸਕਦੇ ਆ, ਜਾਂ ਫਿਰ ਸਰਕਾਰ ਦੀ ਸ਼ਹਿ ਹੁੰਦੀ ਹੈ ਜਾਂ ਪੁਲਿਸ ਐਡਮਿਨਿਸਟ੍ਰੇਸ਼ਨ ਦੇ ਉੱਪਰਲੇ ਅਧਿਕਾਰੀਆਂ ਦੀ ਸ਼ਹਿ ਹੁੰਦੀ ਹੈ?
ਹੁਣ ਆਮ ਤੌਰ ਤੇ ਇਹ ਵੀ ਰਿਪੋਰਟ ਆਉਂਦੀ ਹੈ ਕਿ ਸਾਡੇ ਇੱਕ ਪੁਲਿਸ ਮੁਲਾਜ਼ਮ ਦੇ ਵੀ ਗੋਲੀ ਲੱਗੀ, ਗੋਲੀ ਵੱਜੀ, ਔਰ ਉਹ ਕਦੇ ਵੀ ਕੋਈ ਪੁਲਿਸ ਮੁਲਾਜ਼ਮ ਹਸਪਤਾਲ 'ਚ ਦਾਖਲ ਮੈਂ ਨਹੀਂ ਦੇਖਿਆ।
ਗੋਲੀ ਵੱਜੀ। ਇਹ ਵੀ ਕਹਿੰਦੇ ਨੇ ਕਿ ਪੁਲਿਸ ਨੂੰ ਟਾਰਗੇਟ ਮਿਲ ਰਹੇ ਆ ਕਿ ਇੰਨੇ ਤੁਸੀਂ ਜਿਹੜੇ ਆ ਕੇਸ ਲੈ ਕੇ ਆਓ, ਇੰਨੇ ਐਨਕਾਊਂਟਰ ਕਰੋ, ਇੰਨੇ ਨਸ਼ਾ ਤਸਕਰ ਫੜੋ।
ਕੁੰਵਰ ਵਿਜੇ ਪ੍ਰਤਾਪ ਜਿਹੜਾ ਆਮ ਆਦਮੀ ਪਾਰਟੀ ਦਾ ਹੀ ਐਮਐਲਏ ਆ, ਜਦੋਂ ਉਹ ਇਹ ਗੱਲ ਕਹਿੰਦਾ ਕਿ ਜਿਹੜਾ ਨਸ਼ਾ ਹੈਗਾ ਇਹ ਪੁਲਿਸ, ਸਿਆਸਤਦਾਨ, ਜਿਹੜੇ ਵੇਚਣ ਵਾਲੇ, ਇਹਨਾਂ ਦੇ ਵਿਚਾਲੇ ਦਾ ਇੱਕ ਗੱਠਜੋੜ ਹੈ, ਔਰ ਲਗਾਤਾਰ ਪੰਜਾਬ ਗਵਰਨਮੈਂਟ ਇਹ ਕੋਸ਼ਿਸ਼ ਕਰ ਰਹੀ ਹੈ ਕਿ ਖਾਲਿਸਤਾਨ ਦਾ ਹਊਆ ਦੁਬਾਰਾ ਖੜਾ ਕਰਿਆ ਜਾਵੇ, ਕੇਂਦਰ ਤੋਂ ਖਾਲਿਸਤਾਨ ਕਾਊਂਟਰ ਆਪਰੇਸ਼ਨ ਚਲਾਉਣ ਲਈ ਫੰਡ ਲਿਆ ਜਾਵੇ।
ਦੁਨੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਕੀ ਪੰਜਾਬ ਹੁਣ ਇੱਕ ਪੁਲਿਸ ਸਟੇਟ ਬਣਦਾ ਜਾ ਰਿਹਾ ਹੈ? ਪੰਜਾਬ ਦੇ ਵਿੱਚ ਨਿਤ ਦਿਨ ਤੁਸੀਂ ਅਖਬਾਰ ਚੱਕਦੇ ਹੋ ਤਾਂ ਪਹਿਲੀ ਖਬਰ ਇਹ ਹੁੰਦੀ ਹੈ ਕਿ ਫਲਾਨੀ ਥਾਂ ਤੇ ਐਨਕਾਊਂਟਰ ਹੋਇਆ, ਕਿਤੇ ਮੌਤ ਹੋ ਰਹੀ ਹੈ ਐਨਕਾਊਂਟਰ ਦੇ ਵਿੱਚ, ਕਿਤੇ ਜਿਹੜੇ ਲੋਕ ਜ਼ਖਮੀ ਹੋ ਰਹੇ ਆ। ਪੰਜਾਬ ਦੇ ਵਿੱਚ ਨੌਜਵਾਨ ਜਿੱਥੇ ਬੇਰੁਜ਼ਗਾਰੀ ਨਾਲ, ਨਸ਼ੇ ਨਾਲ ਜੂਝ ਰਹੇ ਨੇ, ਉੱਥੇ ਜਿਹੜਾ ਇਹ ਗੈਂਗਸਟਰ ਗੈਂਗ ਵਾਰ ਜਿਹੜੀ ਆ, ਨਿੱਤ ਦਿਹਾੜੇ ਐਨਕਾਊਂਟਰ ਆ, ਇਹ ਵੀ ਹੋ ਰਹੇ ਆ। ਤੇ ਪਿਛਲੇ ਦਿਨਾਂ ਦੇ ਵਿੱਚ ਬਠਿੰਡੇ ਦੇ ਗੋਨਿਆਣੇ ਤੋਂ ਜਿਹੜੇ ਨਰਿੰਦਰਦੀਪ ਦੇ ਪੁਲਿਸ ਕਸਟਡੀ ਦੇ ਵਿੱਚ ਕਥਿਤ ਤੌਰ ਤੇ ਜਿਹੜਾ ਕਤਲ ਦਾ ਮਾਮਲਾ ਸਾਹਮਣੇ ਆਇਆ, ਉਹਨੇ ਵੀ ਪੂਰੇ ਪੰਜਾਬ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਤੇ ਪੰਜਾਬ ਦੇ ਨੌਜਵਾਨਾਂ ਮੂਹਰੇ ਸਵਾਲ ਹੈ, ਪੰਜਾਬ ਦੇ ਲੋਕਾਂ ਮੂਹਰੇ ਸਵਾਲ ਹੈ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਕੀ ਹੈ। ਸਵਾਲ ਸਰਕਾਰ ਵੱਲ ਵੀ ਸੇਧਿਤ ਹੋ ਰਹੇ ਨੇ, ਭਗਵੰਤ ਮਾਨ ਗਵਰਨਮੈਂਟ ਵੀ ਸਵਾਲਾਂ ਦੇ ਘੇਰੇ ਵਿੱਚ ਹੈ। ਆਪਾਂ ਇਸ ਸਾਰੇ ਮਸਲੇ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਐਡਵੋਕੇਟ ਅਮਰਜੀਤ ਸਿੰਘ ਨੇ, ਵਕੀਲ ਨੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਅਤੇ ਮਨੁੱਖੀ ਅਧਿਕਾਰਾਂ ਲਈ ਵੀ ਉਹ ਗੱਲਬਾਤ ਕਰਦੇ ਨੇ। ਸਰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ, ਧੰਨਵਾਦ ਭਾਜੀ।
ਸਰ ਪਹਿਲੀ ਗੱਲ ਤਾਂ ਇਹੀ ਕਿ ਆਪਾਂ ਪਿਛਲੇ ਦਿਨਾਂ ਤੋਂ ਦੇਖ ਰਹੇ ਹਾਂ ਕਿ ਪੰਜਾਬ ਦੇ ਵਿੱਚ ਪੁਲਿਸ ਐਨਕਾਊਂਟਰ ਲਗਾਤਾਰ ਹੋ ਰਹੇ ਆ। ਇਹ ਤੁਹਾਨੂੰ ਕੀ ਲੱਗਦਾ ਹੈ as a human right activist, as a advocate, ਤੁਸੀਂ ਇਹਦੇ ਬਾਰੇ ਰਿਪੋਰਟਸ ਵੀ ਜਾਰੀ ਕਰਦੇ ਹੋ, ਸਟੱਡੀ ਵੀ ਕਰਦੇ ਹੋ, ਫੈਕਟ ਫਾਈਂਡਿੰਗ ਕਰਦੇ ਹੋ, ਕੋਈ ਐਨਕਾਊਂਟਰ ਜਦੋਂ ਹੁੰਦਾ ਹੈ ਉਹ ਕਿੰਨੇ ਕੁ ਅਸਲੀ ਹੈ, ਕਿੰਨਾ ਕੁ ਉਹਦੇ ਵਿੱਚ ਫਰੇਮਡ ਹੈ ਚੀਜ਼ਾਂ। ਤੁਹਾਨੂੰ ਕੀ ਲੱਗ ਰਿਹਾ ਪੰਜਾਬ ਦੇ ਵਿੱਚ ਇਸ ਟਾਈਮ ਕੀ ਇਸ ਤਰੀਕੇ ਸਥਿਤੀ ਬਣੀ ਹੋਈ ਹੈ?
ਦੇਖੋ, ਜਿਹੜਾ ਐਨਕਾਊਂਟਰ ਹੈ, ਐਨਕਾਊਂਟਰ ਦੇ ਅੰਦਰ ਜੇ ਤੁਸੀਂ ਐਨਕਾਊਂਟਰ ਦੀ ਗੱਲ ਕਰੋਗੇ ਨਾ, ਜੇ ਜਿਵੇਂ ਜੇ ਮੈਂ ਥੋੜਾ ਪਿੱਛੇ ਚਲੇ ਜਾਵਾਂ, ਜਦੋਂ ਖਾਲਿਸਤਾਨ ਦਾ ਦੌਰ ਹੈ ਖਾਲਿਸਤਾਨ ਦੇ ਦੌਰ ਦੇ ਅੰਦਰ ਹੁੰਦਾ ਕੀ ਹੈ ਕਿ ਇੱਕ ਪਾਸੋਂ ਦੂਜੇ ਤੁਹਾਡੇ ਪਾਸੇ ਜਿਵੇਂ ਖਾਲਿਸਤਾਨੀ ਸੀਗੇ, ਉਹ ਜਿਨ੍ਹਾਂ ਕੋਲ ਬਹੁਤ ਐਡਵਾਂਸ ਵੈਪਨ ਸੀਗੇ ਉਸ ਟਾਈਮ, ਜੇ ਮੰਨ ਲਓ ਚਾਰ ਬੰਦੇ ਹੈਗੇ ਆ, ਉਹਨਾਂ ਕੋਲ ਏ ਕੇ ਸੰਤਾਲੀ ਹੋਰ ਇਸ ਕਿਸਮ ਦੇ ਆਟੋਮੈਟਿਕ ਵੈਪਨ ਹੈਗੇ ਆ, ਦੂਜੇ ਪਾਸੇ ਪੁਲਿਸ ਹੈਗੀ ਹੈ, ਤਾਂ ਉੱਥੇ ਆਹਮਣੋ ਸਾਹਮਣੇ ਜਿਹੜੀ ਗੋਲੀਬਾਰੀ ਹੋਊਗੀ ਉਹ ਉਹਨੂੰ ਤਾਂ ਐਨਕਾਊਂਟਰ ਕਿਹਾ ਜਾ ਸਕਦਾ।
ਜੀ,
ਪਰ ਜਦੋਂ ਹੁਣ ਤੁਹਾਡੀ ਪੂਰੀ ਪੁਲਿਸ ਹੈਗੀ ਆ, ਤੁਸੀਂ ਇੱਕ ਜ਼ਿਲ੍ਹੇ ਦੀ ਪੁਲਿਸ ਆ ਜਾਂ ਤੁਸੀਂ ਦਸ ਬੰਦੇ ਹੋ, ਤੁਸੀਂ ਇੱਕ ਬੰਦਾ ਜਿਹਦੇ ਕੋਲੋਂ ਨਸ਼ਾ ਫੜ ਲਿਆ, ਨਸ਼ੇ ਤੋਂ ਬਾਅਦ ਤੁਸੀਂ ਉਹਨੂੰ ਇਹ ਕਹਿੰਦੇ ਕਿ ਚੱਲ ਭਾਈ ਰਿਕਵਰੀ ਕਰਨ ਲਈ ਲੈ ਕੇ ਜਾਂਦੇ ਆ। ਬਹੁਤ ਸਾਰੇ ਕੇਸ ਇਹ ਨੇ, ਰਿਕਵਰੀ ਕਰਨ ਲਈ ਲੈ ਕੇ ਜਾਂਦੇ ਆ, ਤਾਂ ਰਿਕਵਰੀ ਜਦੋਂ ਹਥਿਆਰ ਮੰਨਦਾ ਪੁਲਿਸ ਕਸਟਡੀ ਚ, ਉਹ ਤੋਂ ਬਾਅਦ ਹਥਿਆਰਾਂ ਦੀ ਰਿਕਵਰੀ ਲਈ ਉਹਨੂੰ ਲੈ ਕੇ ਜਾਂਦੇ ਆ, ਔਰ ਉਹ ਤੋਂ ਬਾਅਦ ਕੀ ਹੁੰਦਾ ਕਿ ਉਹਨੇ ਹਥਿਆਰ ਕੱਢਿਆ, ਪੁਲਿਸ ਤੇ ਫਾਇਰ ਕੀਤਾ, ਔਰ ਪੁਲਿਸ ਤੇ ਫਾਇਰ ਕਰਨ ਤੋਂ ਬਾਅਦ ਜਵਾਬੀ ਕਾਰਵਾਈ ਦੇ ਅੰਦਰ ਉਹਦੀ ਲੱਤ ਤੇ ਗੋਲੀ ਲੱਗੀ। ਜਿਹੜਾ ਇਸ ਕਿਸਮ ਦਾ ਰੁਝਾਨ ਹੈ, ਉੱਥੋਂ ਇਹ ਸਾਫ਼ ਪਤਾ ਲੱਗਦਾ ਹੈ ਕਿ ਉਹ ਮੈਨੇਜਡ ਆ, ਉਹ ਪੂਰਾ ਤੈਅ ਕਰਕੇ ਮਿੱਥੀ ਸਾਜ਼ਿਸ਼ ਦੇ ਨਾਲ ਜਿਹੜਾ ਉਹ ਗੋਲੀ ਮਾਰੀ ਜਾਂਦੀ ਹੈ, ਔਰ ਇਹਨੂੰ ਆਪਾਂ ਫੇਕ ਐਨਕਾਊਂਟਰ ਕਹਿ ਸਕਦੇ ਹਾਂ। ਇਸ ਲਈ ਜਿਹੜਾ ਇਹ ਜਿਹੜਾ ਪਿਛਲੇ ਟਾਈਮ 'ਚ ਰੁਝਾਨ ਸ਼ੁਰੂ ਹੋਇਆ, ਖਾਸ ਤੌਰ ਤੇ ਮੈਨੂੰ ਕਹੂੰਗਾ ਕਰੋਨਾ ਤੋਂ ਬਾਅਦ ਜਿਹੜਾ ਪੁਲਿਸ ਨੂੰ ਜਿਹੜੀਆਂ ਛੋਟਾਂ ਦਿੱਤੀਆਂ ਗਈਆਂ, ਜਿਵੇਂ ਕਰੋਨਾ ਦੌਰ ਦੇ ਅੰਦਰ ਆਪਾਂ ਇਹ ਕਹੀਏ ਕਿ ਸਰਕਾਰ ਨੇ ਕਰੋਨਾ ਦਾ ਹੱਲ ਦੇਣ ਦੀ ਬਜਾਏ, ਲੋਕਾਂ ਨੂੰ ਸਹੂਲਤਾਂ ਦੇਣ ਦੀ ਬਜਾਏ, ਲੋਕਾਂ ਨੂੰ ਮੈਡੀਕਲ ਸਹੂਲਤਾਂ ਦੇਣ ਦੀ ਬਜਾਏ ਸਰਕਾਰ ਨੇ ਲੋਕਾਂ ਨੂੰ ਦਬਾ ਕੇ ਅੰਦਰ ਬੰਦ ਕਰਨ ਦੀ ਕੋਸ਼ਿਸ਼ ਕੀਤੀ। ਉਹਦੇ 'ਚ ਲਾਅ ਐਂਡ ਆਰਡਰ the situation ਹੈ ਜਿਹੜੀ ਉਹ ਪੁਲਿਸ ਦੇ ਹੱਥ ਦਿੱਤੀ। ਤਾਂ ਉਸੇ ਦੌਰ ਦੇ ਅੰਦਰ ਮੈਨੂੰ ਇਹ ਲੱਗਦਾ ਕਿ ਦੁਬਾਰਾ ਜਿਹੜਾ ਉੱਨੀ ਸੌ ਪਚਾਨਵੇਂ ਚ ਛਿਆਨਵੇਂ ਚ ਜਿਹੜਾ ਖਾਲਿਸਤਾਨ ਦਾ ਦੌਰ ਖਤਮ ਹੋਇਆ, ਉਦੋਂ ਬਾਅਦ ਬਹੁਤ ਸਾਰੇ ਪੁਲਿਸ ਮੁਲਾਜ਼ਮਾਂ ਦੇ ਉੱਤੇ ਫੇਕ ਐਨਕਾਊਂਟਰਾਂ ਦੇ ਦੋਸ਼, ਉਸ ਤੋਂ ਬਾਅਦ ਸੀਬੀਆਈ ਦੇ ਕੇਸ ਚੱਲੇ ਔਰ ਬਹੁਤ ਸਾਰੇ ਲੋਕਾਂ ਨੂੰ ਸਜ਼ਾਵਾਂ ਹੋਣੀਆਂ ਸ਼ੁਰੂ ਹੋਈਆਂ।
ਹੂੰ ਸਾਬਤ ਹੋਏ ਦੋਸ਼ ਹੋ
ਜਦੋਂ ਦੋਸ਼ ਸਾਬਤ ਸ਼ੁਰੂ ਹੋਣੇ ਹੋਏ ਤੇ ਇਹ ਉੱਨੀ ਸੌ ਛਿਆਨਵੇਂ ਤੋਂ ਲੈ ਕੇ ਮੈਂ ਇਹ ਮੰਨਦਾ ਕਿ ਯਾਰ ਦੋ ਹਜ਼ਾਰ ਵੀਹ ਤੱਕ ਦਾ ਜਿਹੜਾ ਦੌਰ ਆ ਨਾ, ਉਹ ਸਜ਼ਾਵਾਂ ਦੇਣ ਦਾ ਦੌਰ, ਤੇ ਉਹਦੇ ਅੰਦਰ ਇਸ ਕਿਸਮ ਦਾ ਬਹੁਤ ਘੱਟ ਜੇ ਕਿਤੇ ਕੋਈ ਮਿਲਿਆ ਹੋਊਗਾ ਤਾਂ ਕੁਝ ਬਹੁਤ ਵੱਡੇ ਗੈਂਗਸਟਰ ਜਿਵੇਂ ਸ਼ੇਰਾ ਖੁੱਬਨ ਹੋ ਗਿਆ, ਸੁੱਖਾ ਕਾਹਲਵਾਂ ਹੋ ਗਿਆ, ਹੈਪੀ ਦਿਉੜਾ ਹੋ ਗਿਆ, ਔਰ ਇਸ ਕਿਸਮ ਦੇ ਲੋਕਾਂ ਦੇ ਐਨਕਾਊਂਟਰ ਜ਼ਰੂਰ ਹੋਏ। ਔਰ ਇਹਦੇ ਇਲਾਵਾ ਆਮ ਲੋਕਾਂ ਦੇ, ਨਸ਼ਾ ਤਸਕਰਾਂ ਦੇ, ਜਾਂ ਕਹਿ ਲਓ ਛੋਟੇ-ਮੋਟੇ ਕੋਈ ਕ੍ਰਾਈਮ ਕਰਨ ਵਾਲੇ ਲੋਕਾਂ ਦੇ, ਜਾਂ ਕਿਸੇ ਕੋਈ ਮਰਡਰ ਕੇਸ ਚ ਇਨਵੋਲਡ ਹੈ, ਉਹਨਾਂ ਦੇ ਜਿਹੜੇ ਐਨਕਾਊਂਟਰ ਉਹ ਨਹੀਂ ਮਿਲੇ ਦੇਖਣ ਨੂੰ। ਪਰ ਦੋ ਹਜ਼ਾਰ ਵੀਹ ਤੋਂ ਬਾਅਦ, ਕਰੋਨਾ ਤੋਂ ਬਾਅਦ ਇਹ ਕੰਟੀਨਿਊਸਲੀ ਇੱਕ ਵਰਤਾਰਾ ਬਣਦਾ ਜਾ ਰਿਹਾ। ਤਾਂ ਜੇ ਉਹਦੇ ਉੱਤੇ ਆਪਾਂ ਥੋੜ੍ਹੇ ਜਿਹੇ ਅੰਕੜਿਆਂ ਤੇ ਗੱਲ ਕਰ ਲਈਏ ਤਾਂ ਖਾਸ ਤੌਰ ਤੇ ਜਦੋਂ ਦੀ ਭਗਵੰਤ ਮਾਨ ਸਰਕਾਰ ਆਈ ਹੈ, ਉਦੋਂ ਜਿਹੜੇ ਰਿਪੋਰਟ ਹੋਏ ਅੰਕੜੇ ਉਹ ਦੋ ਹਜ਼ਾਰ ਤੇਈ, ਚੌਵੀ ਤੇ ਪੱਚੀ ਦੇ ਅੰਕੜੇ ਨੇ।
ਜੀ,
ਤਾਂ ਉਹਦੇ 'ਚ ਨਾਲ ਇੱਕ ਅੰਕੜਾ ਇਹ ਹੈ, ਦਾ ਟ੍ਰਿਬਿਊਨ ਦੀ ਇੱਕ ਰਿਪੋਰਟ ਹੈ, ਉਹਦੇ 'ਚ ਪਚਵੰਜਾ ਜਿਹੜੇ ਫੇਕ ਐਨਕਾਊਂਟਰ ਹੈ, ਫੇਕ ਐਨਕਾਊਂਟਰ ਹੀ ਕਹੂੰਗਾ ਮੈਂ ਤਾਂ, ਪਚਵੰਜਾ ਐਨਕਾਊਂਟਰ ਹੈ ਜਿਹੜੇ ਉਹ ਇਕੱਲੇ ਦੋ ਹਜ਼ਾਰ ਤੇਈ ਦੇ ਅੰਦਰ ਹੋਏ। ਫਿਰ ਦੋ ਹਜ਼ਾਰ ਚੌਵੀ ਦੇ ਅੰਦਰ ਚੌਂਹਠ ਐਨਕਾਊਂਟਰ ਹੁੰਦੇ ਨੇ, ਤੇ ਜਿਹੜਾ ਹੁਣ ਦੋ ਹਜ਼ਾਰ ਪੱਚੀ ਦਾ ਜਿਹੜਾ ਅੰਕੜਾ ਉਹ ਉਸੇ ਰਿਪੋਰਟ 'ਚ ਜਾਰੀ ਹੋਇਆ, ਉਹ ਬਹੁਤ ਹੈਰਾਨੀਜਨਕ ਹੈ। ਉਹ ਇੱਕ ਜਨਵਰੀ ਤੋਂ ਲੈ ਕੇ ਇਕੱਤੀ ਮਾਰਚ ਤੱਕ ਦਾ ਅੰਕੜਾ ਔਰ ਉਹਦੇ 'ਚ ਪੰਤਾਲੀ ਐਨਕਾਊਂਟਰ ਨੇ। ਤਾਂ ਉਹਦੇ ਵਿੱਚ ਆਪਾਂ ਇਹ ਕਹਿ ਸਕਦੇ ਕਿ ਹਰ ਦੂਜੇ ਦਿਨ ਇੱਕ ਐਨਕਾਊਂਟਰ ਹੋ ਰਿਹਾ।
ਪੰਜਾਬ 'ਚ ਹਰ ਦੂਜੇ ਦਿਨ ਇੱਕ ਐਨਕਾਊਂਟਰ ਹੋ ਰਿਹਾ।
ਹਾਂ, ਉਹ ਉਹ ਦਾ ਟ੍ਰਿਬਿਊਨ ਦੀ ਰਿਪੋਰਟ ਮੁਤਾਬਕ, ਮਤਲਬ ਇੱਕ ਜਨਵਰੀ ਤੋਂ ਲੈ ਕੇ ਇਕੱਤੀ ਜਨਵਰੀ ਤੱਕ ਪੰਤਾਲੀ ਐਨਕਾਊਂਟਰ ਹੁੰਦੇ ਨੇ, ਹਰ ਦੂਜੇ ਦਿਨ ਇੱਕ ਐਨਕਾਊਂਟਰ ਬਣਦਾ, ਔਰ ਜਿਹਦੇ ਵਿੱਚ ਬਹੁਤੇ ਐਨਕਾਊਂਟਰ ਇਹ ਨੇ ਜੇ ਜਿਨ੍ਹਾਂ ਚੋਂ ਇੱਕ ਮੈਂ ਤੁਹਾਡੇ ਨਾਲ ਸਾਂਝਾ ਕਰ ਸਕਦਾ ਕਿ ਜਿਹਦੀ ਅਸੀਂ ਫੈਕਟ ਫਾਈਂਡਿੰਗ ਰਿਪੋਰਟ ਵੀ ਕਰਕੇ ਆਏ। ਤੁਹਾਨੂੰ ਯਾਦ ਹੋਊਗਾ ਕਿ ਅੰਮ੍ਰਿਤਸਰ ਬਟਾਲਾ ਏਰੀਏ ਦੇ ਅੰਦਰ, ਗੁਰਦਾਸਪੁਰ ਏਰੀਏ 'ਚ ਕੁਝ ਪੁਲਿਸ ਚੌਂਕੀਆਂ ਦੇ ਉੱਤੇ ਬੰਬ ਗ੍ਰਨੇਡ ਫਟਣ ਦੇ ਜਿਹੜੇ ਉਹ ਖਬਰਾਂ ਆਈਆਂ। ਤਾਂ ਪਹਿਲਾਂ ਤਾਂ ਪੁਲਿਸ ਡਿਨਾਈ ਕਰਦੀ ਰਹੀ ਕਿ ਮਤਲਬ ਬੰਬ ਵਿਸਫੋਟ ਨਹੀਂ ਹੋਇਆ, ਇੱਥੇ ਜੀ ਟਾਇਰ ਫਟ ਗਿਆ ਸੀਗਾ ਜੀ, ਇੱਥੇ ਪਟਾਕਾ ਚੱਲ ਗਿਆ ਸੀ, ਫਲਾਣਾ ਹੋਇਆ। ਉਹ ਤੋਂ ਬਾਅਦ ਇਮੀਡੀਏਟਲੀ ਇੱਕ ਦਿਨ ਖਬਰ ਆਉਂਦੀ ਹੈ ਕਿ ਪੀਲੀਭੀਤ ਦੇ ਵਿੱਚ ਤਥਾ ਕਥਿਤ ਤਿੰਨ ਖਾਲਿਸਤਾਨੀ ਅੱਤਵਾਦੀਆਂ ਦਾ ਜਿਹੜਾ ਕਿ ਐਨਕਾਊਂਟਰ ਹੋਇਆ, ਔਰ ਉਹ ਜਿਹੜਾ ਇੱਥੇ ਗੁਰਦਾਸਪੁਰ ਦੇ ਅੰਦਰ ਚੌਂਕੀਆਂ ਦੇ ਵਿੱਚ ਉੱਤੇ ਗ੍ਰਨੇਡ ਜਿਨ੍ਹਾਂ ਨੇ ਸਿੱਟੇ, ਉਹ ਉਸ ਜ਼ੁਲਮ ਦੇ ਅੰਦਰ, ਉਸ ਦੋਸ਼ ਦੇ ਅੰਦਰ ਉਹਨਾਂ ਦਾ ਜਿਹੜਾ ਐਨਕਾਊਂਟਰ ਕੀਤਾ ਗਿਆ, ਔਰ ਉਹਨਾਂ ਤੋਂ ਜਿਹੜੇ ਬਹੁਤ ਸਾਰੇ ਹਥਿਆਰ ਨੇ ਉਹ ਜਿਹੜੇ ਉਹ ਰਿਕਵਰ ਕੀਤੇ ਗਏ। ਤਾਂ ਉਹਦੀ ਅਸੀਂ ਫੈਕਟ ਫਾਈਂਡਿੰਗ ਕੀਤੀ। ਉਹ ਫੈਕਟ ਫਾਈਂਡਿੰਗ ਤੋਂ ਇਹ ਪਤਾ ਲੱਗਦਾ ਸੀ ਕਿ ਉਹ ਜਿਹੜਾ ਐਨਕਾਊਂਟਰ ਹੋਇਆ, ਹੁਣ ਉਹਦੇ ਚੋਂ ਇੱਕ ਸ਼ਹੂਰ ਦਾ ਮੁੰਡਾ ਹੈ, ਉਹ ਮਤਲਬ ਬਹੁਤ ਗਰੀਬ ਆ, ਜਿਹੜਾ ਕਦੇ ਪਿੰਡ ਤੋਂ ਬਾਹਰ ਹੀ ਨਹੀਂ ਗਿਆ, ਮਿਸਤਰੀ ਨਾਲ ਦਿਹਾੜੀ ਕਰਦਾ। ਇੱਕ ਹੋਰ ਅਗਵਾਨ ਪਿੰਡ ਤੋਂ ਆ ਮੁੰਡਾ, ਉਹ ਟਰੱਕ ਡਰਾਈਵਰੀ ਕਰਦਾ ਔਰ ਥੋੜਾ ਬਹੁਤਾ ਨਸ਼ਾ ਕਰਨ ਦਾ ਆਦੀ ਹੈਗਾ। ਪਰ ਉਹਦੇ ਨਾਲ ਇੱਕ ਚੀਜ਼ ਜੋੜੀ ਜਿਹੜੀ ਉਹ ਜ਼ਿਆਦਾ ਇੰਟਰਸਟਿੰਗ ਆ। ਉਹ ਇੰਟਰਸਟਿੰਗ ਆ ਕਿ ਜਿਹੜਾ ਸ਼ਹੂਰ ਆ, ਸ਼ਹੂਰ ਤੋਂ ਇੱਕ ਪੁਰਾਣਾ ਐਕਸ ਖਾਲਿਸਤਾਨੀ ਜਿਹੜਾ ਜਰਮਨੀ 'ਚ ਬੈਠਾ, ਉਹਦੇ ਨਾਲ ਲਿੰਕ ਜੋੜ ਕੇ ਸ਼ਹੂਰ ਪਿੰਡ ਦੇ ਮੁੰਡੇ ਨੂੰ ਉਹਦੇ ਨਾਲ ਜੋੜਿਆ ਗਿਆ ਵੀ ਉਹਦੇ ਲਿੰਕ 'ਚ ਸੀਗਾ, ਜਿਹਦੀ ਕੋਈ ਆਪਾਂ ਕਹਿ ਲਓ ਕਿ ਕੋਈ ਕਾਲ ਤਾਂ ਹੋਊਗੀ, ਕੋਈ ਈਮੇਲ ਕੰਟੈਕਟ ਹੋਊਗਾ, ਕੁਛ ਤਾਂ ਤੁਸੀਂ ਦੱਸੋਗੇ ਵੀ ਭਾਈ ਆਹ ਚੀਜ਼, ਆਹ ਮਾਧਿਅਮ ਸੀਗਾ ਇਹਨਾਂ ਦੇ ਕੰਟੈਕਟ ਦਾ, ਹਾਂ ਲਿੰਕ ਹੋਇਆ ਕਿਵੇਂ, ਉਹ ਲਿੰਕ ਮਿਸਿੰਗ ਆ।
ਵੀ ਲਿੰਕ ਹੋਇਆ ਕਿਵੇਂ?
ਔਰ ਉਹਦੇ ਨਾਲ ਜੋੜ ਕੇ ਇਹਨਾਂ ਨੂੰ ਖਾਲਿਸਤਾਨੀ ਬਣਾ ਕੇ ਪੇਸ਼ ਕੀਤਾ ਗਿਆ। ਖਾਲਿਸਤਾਨੀ ਬਣਾ ਕੇ ਪੁਲਿਸ ਇੱਥੋਂ ਲੈ ਕੇ ਜਾਂਦੀ ਹੈ, ਉੱਥੇ ਪ੍ਰੋਪਰ ਮੈਨੇਜ ਹੁੰਦਾ। ਔਰ ਜੋ ਕਿਹਾ ਜਾਂਦਾ ਕਿ ਮੋਟਰਸਾਈਕਲ ਤੇ ਤਿੰਨਾਂ ਜਣਿਆਂ ਕੋਲ ਏ ਕੇ ਸੰਤਾਲੀ ਸੀਗੀਆਂ ਤੇ ਉੱਥੇ ਉਹ ਘੁੰਮਦੇ ਫਿਰਦੇ ਸੀ, ਐਂ ਕਿਵੇਂ ਹੋ ਸਕਦਾ? ਏ ਕੇ ਸੰਤਾਲੀ ਕੋਈ ਛੋਟਾ ਮੋਟਾ ਵੈਪਨ ਹੈ ਨਹੀਂਗਾ। ਔਰ ਜਿਹੜੇ ਜਿਹੜੀ ਉਹਨਾਂ ਦੀ ਹਿਸਟਰੀ ਆ ਉਹਦੇ ਤੋਂ ਇਹ ਪਤਾ ਲੱਗਦਾ ਕਿ, ਔਰ ਪੁਲਿਸ ਨੇ ਆਪ ਮੰਨਿਆ ਉੱਥੇ ਜਦੋਂ ਅਸੀਂ ਡੀਐਸਪੀ ਦਾ ਬਿਆਨ ਲਿਆ ਤਾਂ ਉਹਨੇ ਆਪ ਮੰਨਿਆ ਕਿ ਇਹ ਕੋਈ ਨਾ ਕੋਈ ਐਕਸਪਰਟ ਬੰਦੇ ਨਹੀਂ ਸੀਗੇ, ਇਹ ਤਾਂ ਜਸਟ ਕਿਸੇ ਦੇ ਝਾਂਸੇ 'ਚ ਆ ਗਏ ਤੇ ਇਹਨਾਂ ਨੇ ਥੋੜੀ ਬਹੁਤੀ ਹੈਲਪ ਕੀਤੀ ਹੋਊਗੀ। ਉੱਥੋਂ ਸਾਫ਼ ਹੈ ਕਿ ਜਿਹੜੀਆਂ ਏ ਕੇ ਸੰਤਾਲੀ ਨੇ, ਏ ਕੇ ਸੰਤਾਲੀ ਇਦਾਂ ਦਾ ਵੈਪਨ ਹੈ ਜਿਹਦੇ ਲਈ ਸਪੈਸ਼ਲ ਟ੍ਰੇਨਿੰਗ ਚਾਹੀਦੀ ਹੈ, ਉਹਨੂੰ ਕੈਰੀ ਕਰਨ ਲਈ ਟ੍ਰੇਨਿੰਗ ਚਾਹੀਦੀ ਹੈ, ਉਹਨੂੰ ਚਲਾਉਣ ਲਈ ਟ੍ਰੇਨਿੰਗ ਚਾਹੀਦੀ ਹੈ। ਤਾਂ ਇਸ ਕਿਸਮ ਦੇ ਬੰਦਿਆਂ ਨੂੰ ਏ ਕੇ ਸੰਤਾਲੀ ਦੇ ਦੇਣਾ ਔਰ ਇੱਥੋਂ ਏ ਕੇ ਸੰਤਾਲੀ ਲੈ ਕੇ ਉਹਨਾਂ ਦਾ ਪੀਲੀਭੀਤ ਤੱਕ ਚਲੇ ਜਾਣਾ, ਇਹ ਬਹੁਤ ਹੈਰਾਨੀਜਨਕ ਹੈ। ਉਹਨਾਂ ਨੂੰ ਮਾਰਿਆ ਗਿਆ, ਮਾਰਨ ਤੋਂ ਬਾਅਦ ਉਹਨਾਂ ਦੇ ਉੱਪਰ ਜਿਹੜੇ ਹਥਿਆਰ ਨੇ ਉਹ ਪਲਾਂਟ ਕੀਤੇ ਗਏ ਔਰ ਉਹਨਾਂ ਦੀਆਂ ਲਾਸ਼ਾਂ ਦੀ ਜਦੋਂ ਅਸੀਂ ਫੋਟੋਆਂ ਦੇਖੀਆਂ ਨੇ, ਉਹ ਉਹਦੇ ਵਿੱਚ ਬਹੁਤ ਨੇੜੇ ਤੋਂ ਗਨ ਸ਼ਾਟ ਮਾਰਿਆ ਹੋਇਆ ਔਰ ਉਹ ਛਾਤੀ ਦੇ ਅੰਦਰ ਜਦੋਂ ਗੋਲੀ ਲੱਗੀ ਹੈ ਤੇ ਉਹਦੇ ਉੱਤੇ ਕਾਲੇ ਰੰਗ ਦਾ ਨਿਸ਼ਾਨ ਵੀ ਹੈ। ਸੋ ਉਹ ਰਿਪੋਰਟ ਕਰਨ ਤੋਂ ਬਾਅਦ ਅਸੀਂ ਇੱਕ ਮੀਡੀਆ ਕਾਨਫਰੰਸ ਵੀ ਕੀਤੀ, ਉਹਦੀਆਂ ਅਖਬਾਰਾਂ ਨੇ ਵੀ ਰਿਪੋਰਟਿੰਗ ਕੀਤੀ। ਉਹਦੇ ਤੇ ਲਗਾਤਾਰ ਅਸੀਂ ਇੱਕ ਗੱਲ ਕਹਿੰਦੇ ਰਹੇ ਕਿ ਇਹ ਜਿਹੜਾ ਹੱਥ ਖੋਲ ਦਿੱਤਾ ਗਿਆ, ਜਿਹੜਾ ਪੰਜਾਬ ਪੁਲਿਸ ਇਸ ਕਿਸਮ ਨਾਲ ਲੈ ਕੇ ਆ ਰਹੀ ਹੈ ਵੀ ਕਿਤੇ ਤਾਂ ਇਹ ਖਾਲਿਸਤਾਨੀ ਔਰ ਜਿਹੜਾ ਕਹਿ ਲਓ ਡਰੱਗ ਮੋਡਿਊਲ ਆ ਉਹਦਾ ਨੈਕਸਸ ਕਹਿੰਦੀ ਹੈ, ਕਿਤੇ ਇਹ ਕਹਿੰਦੀ ਹੈ ਕਿ ਜਿਹੜੇ ਬਾਹਰ ਬੈਠੇ ਗੈਂਗਸਟਰ ਨੇ ਉਹਨਾਂ ਦੇ ਨਾਲ ਇੱਥੋਂ ਦੇ ਗੈਂਗਸਟਰਾਂ ਦਾ ਜਿਹੜਾ ਰਾਬਤਾ ਉਹ ਹੈ, ਔਰ ਗੈਂਗਸਟਰ ਪਲੱਸ ਡਰੱਗ ਮੋਡਿਊਲ ਆ। ਇਹਨਾਂ ਤਿੰਨਾਂ ਤਰ੍ਹਾਂ ਦੇ ਦੋਸ਼ਾਂ ਦੇ ਅੰਦਰ ਲਗਾਤਾਰ ਜਿਹੜਾ ਕਿ ਐਨਕਾਊਂਟਰ ਕੀਤੇ ਜਾ ਰਹੇ ਨੇ।
ਤੁਹਾਨੂੰ ਲੱਗਦਾ ਨਹੀਂ ਕਿ ਜੇਕਰ ਪੰਜਾਬ ਦੇ ਵਿੱਚ, ਪਹਿਲਾਂ ਤੁਸੀਂ ਕੁਝ ਨਾਵਾਂ ਦਾ ਜ਼ਿਕਰ ਵੀ ਕੀਤਾ ਕਿ ਗੈਂਗਸਟਰ ਨੇ, ਪੰਜਾਬ ਦੇ ਵਿੱਚ ਨਸ਼ਾ ਤਸਕਰੀ ਹੈ ਔਰ ਜਿਹੜਾ ਇੱਕ ਸਿੱਖ ਫੰਡਾਮੈਂਟਲਿਸਟ ਨੇ ਜਿਹੜੇ ਕਿ ਨਾ ਉਹਨਾਂ ਦਾ ਵੀ ਇੱਕ ਉਹਨਾਂ ਦੇ ਗਰੁੱਪਸ ਨੇ, ਤਾਂ ਫਿਰ ਕੀ ਪੁਲਿਸ ਨੂੰ ਇਹ ਹਾਈ ਹੈਂਡ ਹੈਂਡਡਨੈਸ ਜਿਹੜੀ ਆ ਉਹ ਦੇਣੀ ਚਾਹੀਦੀ ਹੈ ਸਰਕਾਰ ਵੱਲੋਂ? ਤੁਹਾਨੂੰ ਨਹੀਂ ਲੱਗਦਾ ਕਿ ਫਿਰ ਲਾਅ ਐਂਡ ਆਰਡਰ ਦੀ ਸਥਿਤੀ ਬਣਾਉਣ ਦੇ ਲਈ ਇਸ ਕਿਸਮ ਦੇ ਨਾਲ ਪੁਲਿਸ ਦੀ ਹਾਈ ਹੈਂਡਡਨੈਸ ਵੀ ਲੋੜ ਪੈ ਸਕਦੀ ਹੈ? ਲੋਕ ਵੀ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦਾ ਪੀਲਾ ਪੰਜਾ ਚੱਲ ਰਿਹਾ ਘਰਾਂ ਉੱਪਰ, ਲੋਕ ਵੀ ਕਹਿ ਰਹੇ ਨੇ, ਇੱਕ ਇੱਕ ਵੱਡਾ ਤਬਕਾ ਕਹਿ ਰਿਹਾ ਕਿ ਇਹ ਠੀਕ ਹੋ ਰਿਹਾ।
ਨਹੀਂ, ਦੇਖੋ ਸਾਹਿਲ, ਹੁੰਦਾ ਕੀ ਆ, ਇੱਕ ਚੀਜ਼ ਲਈ ਨਾ ਮਾਹੌਲ ਤਿਆਰ ਹੁੰਦਾ, ਸਮਾਜ ਦੇ ਅੰਦਰ ਕੁਝ ਜੈਨੂਇਨ ਸਮੱਸਿਆਵਾਂ ਹੁੰਦੀਆਂ ਨੇ। ਜਦੋਂ ਤੁਸੀਂ ਦੇਖੋਗੇ, ਤੁਸੀਂ ਨਸ਼ੇ ਦੀ ਗੱਲ ਕਰ ਰਹੇ ਹੋ, ਨਸ਼ਾ ਸੱਚਮੁੱਚ ਹੈ ਪੰਜਾਬ ਦੇ ਅੰਦਰ ਔਰ ਨਸ਼ੇ ਤੋਂ ਬਹੁਤ ਸਾਰੇ ਪਰਿਵਾਰ ਪੀੜਤ ਨੇ। ਹੁਣ ਨਸ਼ਾ ਵੇਚਣ ਵਾਲੇ ਦਾ ਵੀ ਪਿੰਡਾਂ ਵਾਲਿਆਂ ਨੂੰ ਪਤਾ ਹੈ। ਹੁਣ ਉੱਥੇ ਜਦੋਂ ਨਸ਼ਾ ਵੇਚਣ ਵਾਲੇ ਕਿਸੇ ਦਾ ਘਰ ਢਾਹ ਦਿੱਤਾ ਜਾਊਗਾ ਤਾਂ ਪਿੰਡ ਵਾਲੇ ਸੱਚੀ ਉੱਤੇ ਖੁਸ਼ ਹੀ ਹੋਣਗੇ। ਉਹਨਾਂ ਨੂੰ ਨਹੀਂ ਬਹੁਤਾ ਪਤਾ ਕਿ ਡਿਊ ਪ੍ਰੋਸੈਸ ਆਫ ਲਾਅ ਕੀ ਹੈ, ਇਹਦਾ ਲੀਗਲ ਪ੍ਰੋਸੀਜਰ ਕੀ ਹੈ, ਵੀ ਪਹਿਲਾਂ ਬੰਦੇ ਤੇ ਐਫ ਆਈ ਆਰ ਹੋਣੀ ਹੈ, ਫਿਰ ਬੰਦਾ ਅਰੈਸਟ ਹੋਣਾ ਹੈ, ਫਿਰ ਜੱਜ ਦੇ ਸਾਹਮਣੇ ਪੇਸ਼ ਹੋਣਾ ਹੈ, ਫਿਰ ਉਹਦਾ ਰਿਮਾਂਡ ਲੈਣਾ ਹੈ, ਫਿਰ ਤੁਸੀਂ ਉਹਦੇ ਖਿਲਾਫ ਚਲਾਨ ਦੇਣਾ ਹੈ, ਫਿਰ ਗਵਾਹ ਭੁਗਤਾਉਣੇ ਨੇ, ਫਿਰ ਸਜ਼ਾ ਹੋਣੀ ਹੈ। ਇਹ ਲੰਮਾ ਪ੍ਰੋਸੈਸ ਹੈ। ਔਰ ਲੋਕਾਂ ਨੂੰ, ਜਿੰਨੇ ਲੋਕ ਦੁਖੀ ਨੇ, ਲੋਕਾਂ ਨੂੰ ਚਾਹੀਦਾ ਇਮੀਡੀਏਟ ਸੋਲੂਸ਼ਨ। ਉਹ ਇਮੀਡੀਏਟ ਸੋਲੂਸ਼ਨ ਇਹ ਨਹੀਂ ਹੈ ਕਿ ਆਪਾਂ ਨੂੰ ਇਕੱਲਾ ਸਮਝ ਆ ਰਿਹਾ, ਉਹ ਸਰਕਾਰਾਂ ਨੂੰ ਵੀ ਸਮਝ ਆਉਂਦਾ ਕਿ ਲੋਕ ਰਾਏ ਕਿੱਧਰ ਆ। ਜਿਹੜੇ ਨਸ਼ੇ ਤੋਂ ਤੰਗ, ਬੇਰੁਜ਼ਗਾਰੀ ਤੋਂ ਤੰਗ, ਗੈਂਗਸਟਰ ਤੋਂ ਵਾਦ ਤੋਂ ਤੰਗ ਜਿਹੜੇ ਲੋਕ ਨੇ, ਉਹਨਾਂ ਦੀ ਸਹਿਮਤੀ ਲਈ ਜਾ ਰਹੀ ਆ, ਕਿਉਂਕਿ ਉਹ ਦੁਖੀ ਨੇ। ਉਹਨਾਂ ਨੂੰ ਪ੍ਰੋਪਰ ਹੱਲ ਦੇਣ ਦੀ ਬਜਾਏ ਨਸ਼ਾ ਲੋਕ ਕਿਉਂ ਕਰਦੇ ਨੇ, ਇਹ ਸਵਾਲ ਨੂੰ ਦਬਾਉਣ ਦੇ ਲਈ ਲੋਕ ਗੈਂਗਸਟਰ ਕਿਉਂ ਬਣ ਰਹੇ ਨੇ, ਨੌਜਵਾਨ ਗੈਂਗਸਟਰਵਾਦ ਵੱਲ ਕਿਉਂ ਜਾ ਰਹੇ ਨੇ, ਇਸ ਸਵਾਲ ਨੂੰ ਦਬਾਉਣ ਦੇ ਲਈ ਜਿਹੜਾ ਕਿ ਗੈਂਗਸਟਰ ਬਣ ਗਏ, ਹੁਣ ਅਸੀਂ ਗੈਂਗਸਟਰ ਮਾਰ ਦਾਂਗੇ, ਇਹ ਲੋਕਾਂ ਦੀ ਇਸ ਗੈਂਗਸਟਰਵਾਦ ਦੇ ਖਿਲਾਫ ਜੋ ਐਨਕਾਊਂਟਰ ਹੋ ਰਹੇ ਉਹਦੇ ਤੇ ਸਹਿਮਤੀ ਲਈ ਜਾ ਰਹੀ ਹੈ। ਇਸ ਕਰਕੇ ਲੋਕਾਂ ਦੇ ਅੰਦਰ ਸਮੱਸਿਆ ਹੋਣਾ ਇੱਕ ਮਸਲਾ ਹੈਗਾ, ਪਰ ਸਰਕਾਰ ਜਿਹੜੀ ਸੰਵਿਧਾਨ ਦੇ ਉੱਤੇ ਚੁਣ ਕੇ ਆਉਂਦੀ ਹੈ, ਜਿੱਥੇ ਪ੍ਰੋਪਰ ਇੱਕ ਅਦਾਲਤਾਂ ਬਣੀਆਂ ਹੋਈਆਂ ਨੇ, ਥਾਣੇ ਬਣੇ ਹੋਏ ਨੇ ਔਰ ਕਾਨੂੰਨ ਬਣੇ ਹੋਏ ਨੇ, ਫਿਰ ਜਿਹੜਾ ਡਿਊ ਪ੍ਰੋਸੈਸ ਆਫ ਲਾਅ ਹੈ ਉਹਨੂੰ ਇੰਪਲੀਮੈਂਟ ਕਰਨਾ, ਉਹਨੂੰ ਮੰਨਣਾ ਸਭ ਤੋਂ ਪਹਿਲੀ ਡਿਊਟੀ ਤਾਂ ਜਿਹੜੀ ਲਾਅ ਅਬਾਈਡਿੰਗ ਏਜੰਸੀ ਹੈ ਉਹਦੀ ਹੈ। ਜਦੋਂ ਉਹ ਹੀ ਉਹਨੂੰ ਨਹੀਂ ਮੰਨ ਰਹੀ ਤਾਂ ਫਿਰ ਵੱਡੇ ਸਵਾਲ ਤਾਂ ਜਿਹੜੇ ਉਹ ਖੜੇ ਹੁੰਦੇ ਨੇ।
ਕੀ ਜਦੋਂ ਤੁਸੀਂ ਇਹ ਫੈਕਟ ਫਾਈਂਡਿੰਗ ਕਰਦੇ ਹੋ, ਪੁਲਿਸ ਨੂੰ ਇਹ ਪਾਵਰ ਕਿੱਥੋਂ ਮਿਲਦੀ ਹੈ? ਕੀ ਸੰਵਿਧਾਨ ਦੇ ਵਿੱਚ ਲੀਗਲੀ ਉਹਨਾਂ ਕੋਲੇ ਪਾਵਰ ਹੈਗੀ ਹੈ ਕਿ ਉਹ ਕਿਸੇ ਦਾ ਐਨਕਾਊਂਟਰ ਕਰ ਸਕਦੇ ਆ, ਜਾਂ ਫਿਰ ਸਰਕਾਰ ਦੀ ਸ਼ਹਿ ਹੁੰਦੀ ਹੈ ਜਾਂ ਪੁਲਿਸ ਐਡਮਿਨਿਸਟ੍ਰੇਸ਼ਨ ਦੇ ਉੱਪਰਲੇ ਅਧਿਕਾਰੀਆਂ ਦੀ ਸ਼ਹਿ ਹੁੰਦੀ ਹੈ? ਕਿਉਂਕਿ ਕਿਸੇ ਨੂੰ ਮਾਰ ਦੇਣਾ ਤੇ ਫਿਰ ਉਹ ਉਸ ਉਹ ਮਾਰਨ ਵਾਲਿਆਂ ਦਾ ਇਹ ਸੋਚਣਾ ਕਿ ਸਾਨੂੰ ਕੁਝ ਵੀ ਨਹੀਂ ਹੋਊਗਾ, ਇਹ ਉਹ ਪਾਵਰ ਕਿੱਥੋਂ ਆਉਂਦੀ ਹੈ? ਲਾਅ ਚੋਂ ਆਉਂਦੀ ਹੈ, ਸਰਕਾਰ ਤੋਂ ਆਉਂਦੀ ਹੈ ਜਾਂ ਪੁਲਿਸ ਐਡਮਿਨਿਸਟ੍ਰੇਸ਼ਨ ਦੇ ਵਿੱਚੋਂ ਹੀ ਆਉਂਦੀ ਹੈ, ਉੱਪਰੋਂ ਆਉਂਦੀ ਹੈ?
ਨਹੀਂ, ਦੇਖੋ, ਇੱਕ ਤਾਂ ਇਹ ਹੈ ਕਿ ਅਸੀਂ ਸਮੱਸਿਆ ਦਾ ਹੱਲ ਚਾਹੁੰਦੇ ਹਾਂ। ਜੇ ਸਰਕਾਰ ਦੀ, ਪੰਜਾਬ ਪੁਲਿਸ ਦੀ ਇਹ ਮਨਸ਼ਾ ਬਣ ਜੇ ਕਿ ਅਸੀਂ ਸਮੱਸਿਆ ਦਾ ਹੱਲ ਕਰਨਾ, ਫਿਰ ਤਾਂ ਦੇਖੋ ਫੇਕ ਐਨਕਾਊਂਟਰ ਹੋਣ ਦਾ ਕੋਈ ਸਵਾਲ ਨਹੀਂ ਬਚਦਾ। ਜਦੋਂ ਇਹ ਹੋ ਗਿਆ ਕਿ ਹੁਣ ਸਮੱਸਿਆ ਖੜੀ ਹੋ ਗਈ, ਤੇ ਸਮੱਸਿਆ ਖੜੀ ਸ਼ੁਰੂ ਹੋਣ ਤੋਂ ਖੜੀ ਹੋ ਕੇ ਵੱਡੇ ਹੋਣ ਤੱਕ ਔਰ ਉਹਦਾ ਸਮੱਸਿਆ ਬਣ ਜਾਣ ਤੱਕ ਅਸੀਂ ਵੇਟ ਕਰਿਆ, ਅਸੀਂ ਉਹਨੂੰ ਵਧਣ ਦਿੱਤਾ, ਫੈਲਣ ਦਿੱਤਾ, ਫੁੱਲਣ ਦਿੱਤਾ, ਉਦੋਂ ਤੱਕ ਤਾਂ ਅਸੀਂ ਕੁਝ ਕਰਿਆ ਨਹੀਂ। ਜਦੋਂ ਉਹ ਸਮੱਸਿਆ ਇੱਕ ਵੱਡੀ ਸਮੱਸਿਆ ਬਣ ਗਈ, ਉਦੋਂ ਬਾਅਦ ਤੁਹਾਡੇ ਕੋਲ ਉਹਦਾ ਕੋਈ ਹੱਲ ਵੀ ਹੈ ਨਹੀਂ। ਫਿਰ ਤੁਸੀਂ ਕੀ ਕਰਦੇ ਹੋ? ਫਿਰ ਇਸ ਕਿਸਮ ਦੇ ਸ਼ਾਰਟਕਟ ਅਪਣਾਉਂਦੇ ਹੋ। ਕਾਨੂੰਨ ਦੇ ਅੰਦਰ ਇਸ ਕਿਸਮ ਦੀ ਕੋਈ ਪ੍ਰੋਵੀਜ਼ਨ ਨਹੀਂ ਹੈ ਕਿ ਤੁਸੀਂ ਕਿਸੇ ਬੰਦੇ ਨੂੰ ਗੋਲੀ ਮਾਰ ਸਕਦੇ ਹੋ, ਪਰ ਉਹਦੇ ਅੰਦਰ ਇੱਕ ਚਲਾਕੀ ਹੈਗੀ ਹੈ। ਦੇਖੋ, ਕਾਨੂੰਨ ਨੂੰ ਤੋੜਨਾ ਮਰੋੜਨਾ ਉਹ ਕੋਈ ਵੱਡੀ ਗੱਲ ਨਹੀਂ ਹੈ। ਦੇਖੋ, ਹੁਣ ਜੇ ਜਿਹੜੇ ਜਿੰਨੇ ਵੀ ਜਿਹੜੇ ਪੰਤਾਲੀ ਬੰਦਿਆਂ ਦੀ ਇੱਕ ਡਾਟਾ ਹੈ ਜਿਹੜਾ ਕਿ ਪੰਤਾਲੀ ਬੰਦਿਆਂ ਦੀਆਂ ਲੱਤਾਂ ਦੇ ਵਿੱਚ ਗੋਲੀਆਂ ਮਾਰੀਆਂ ਗਈਆਂ, ਔਰ ਪੰਤਾਲੀ ਬੰਦਿਆਂ ਦੀਆਂ ਲੱਤਾਂ ਦੇ ਵਿੱਚ ਗੋਲੀ ਮਾਰਨ ਦੀ ਜਿਹੜੀ ਡਿਫੈਂਸ ਆ ਉਹ ਇਹ ਹੈ ਕਿ ਪਹਿਲਾਂ ਇਹਨਾਂ ਨੇ ਪੁਲਿਸ ਤੇ ਫਾਇਰ ਕੀਤਾ ਤੇ ਪੁਲਿਸ ਨੇ ਸਵੈ ਰੱਖਿਆ ਦੇ ਅੰਦਰ ਜਵਾਬੀ ਫਾਇਰ ਕੀਤਾ, ਜਿਹਦੇ ਵਿੱਚ ਇਹਨਾਂ ਦੀ ਲੱਤ ਤੇ ਗੋਲੀ ਲੱਗੀ। ਤਾਂ ਕਾਨੂੰਨ ਇਸ ਗੱਲ ਨੂੰ ਗਲਤ ਨਹੀਂ ਕਹੂਗਾ, ਕਿਉਂਕਿ ਸਵੈ ਰੱਖਿਆ ਕਰਨ ਦਾ ਹੱਕ ਇੱਕ ਆਰਡੀਨਰੀ ਪਰਸਨ ਨੂੰ ਵੀ ਹੈਗਾ ਔਰ ਉਹ ਪੁਲਿਸ ਮੁਲਾਜ਼ਮ ਨੂੰ ਵੀ ਹੈਗਾ। ਸੋ ਇਸ ਕਿਸਮ ਦਾ ਜਿਹੜਾ ਜਿਹੜਾ ਜਿਵੇਂ ਆਪਾਂ ਕਹੀਏ ਨਾ ਕਿ ਇੱਕ ਟਾਈਮ ਉਹ ਸੀਗਾ ਜਿਹਦੇ 'ਚ ਆਪਾਂ ਗੱਲ ਵੀ ਕੀਤੀ ਕਿ ਸਜ਼ਾਵਾਂ ਹੋ ਰਹੀਆਂ, ਪਿਛਲੇ ਦਿਨਾਂ 'ਚ ਵੀ ਸਜ਼ਾਵਾਂ ਹੋਈਆਂ, ਲਗਾਤਾਰ ਕੇਸਾਂ ਦੇ ਵਿੱਚ ਸਜ਼ਾਵਾਂ ਹੋ ਰਹੀਆਂ। ਜਿਹੜਾ ਪੁਰਾਣਾ ਮੈਥਡ ਸੀ ਪੁਲਿਸ ਦਾ ਐਨਕਾਊਂਟਰ ਕਰਨ ਦਾ ਜਿਹੜਾ ਮੈਥਡ ਸੀ, ਉਹ ਉਹਦੇ ਤੋਂ ਉਹਨਾਂ ਨੇ ਸਿੱਖਿਆ।
ਉਹਦੇ 'ਚ ਕੋਈ ਜਵਾਬੀ ਕਾਰਵਾਈ ਨਹੀਂ ਹੁੰਦੀ ਸੀ। ਬੰਦਾ ਘਰੋਂ ਚੱਕਿਆ, ਤੁਸੀਂ ਜਾ ਕੇ ਮੋਟਰ ਤੇ ਮਾਰਤਾ, ਤੁਸੀਂ ਬੰਦਾ ਘਰੋਂ ਚੱਕਿਆ, ਫਲਾਣੀ ਜਗ੍ਹਾ ਤੇ ਜਾ ਕੇ ਮਾਰਤਾ, ਬਹੁਤ ਨੇੜਿਓਂ ਕਿਲ ਕਰਤਾ ਔਰ ਉਹਦੇ ਵਿੱਚ ਹਥਿਆਰ ਸਿੱਟਤਾ। ਉਸ ਤੋਂ ਬਾਅਦ ਉਹ ਗੱਲਾਂ ਸਾਬਤ ਹੋ ਜਾਂਦੀਆਂ ਸੀਗੀਆਂ ਕਿ ਤੁਹਾਡਾ ਕੋਈ ਮੁਲਾਜ਼ਮ ਜ਼ਖਮੀ ਨਹੀਂ ਹੋਇਆ। ਔਰ ਹੁਣ ਪ੍ਰੋਪਰਲੀ ਹੁੰਦਾ ਇਹ ਹੈ ਕਿ ਉਹ ਕਿਵੇਂ ਜ਼ਖਮੀ ਕਰਦੇ ਇਹਦਾ ਪਤਾ ਨਹੀਂ, ਪਰ ਹੁਣ ਆਮ ਤੌਰ ਤੇ ਇਹ ਵੀ ਰਿਪੋਰਟ ਆਉਂਦੀ ਹੈ ਕਿ ਸਾਡੇ ਇੱਕ ਪੁਲਿਸ ਮੁਲਾਜ਼ਮ ਦੇ ਵੀ ਗੋਲੀ ਲੱਗੀ, ਗੋਲੀ ਵੱਜੀ, ਔਰ ਉਹ ਕਦੇ ਵੀ ਕੋਈ ਪੁਲਿਸ ਮੁਲਾਜ਼ਮ ਹਸਪਤਾਲ 'ਚ ਦਾਖਲ ਮੈਂ ਨਹੀਂ ਦੇਖਿਆ ਵੀ ਦਿਖਾਇਆ ਹੋਵੇ ਵੀ ਹਸਪਤਾਲ 'ਚ ਦਾਖਲ ਪਿਆ, ਇਹਦੀ ਲੱਤ ਤੇ ਇੱਥੇ ਗੋਲੀ ਲੱਗੀ ਹੈ, ਇੱਧਰੋਂ ਵੱਜੀ, ਇੱਧਰੋਂ ਨਿਕਲ ਗਈ, ਇਸ ਕਿਸਮ ਦਾ ਕੋਈ ਡਾਟਾ ਨਹੀਂ।
ਗੋਲੀ ਵੱਜੀ।
ਹਾਂ, ਜ਼ਖਮੀ ਹੋ ਕੇ ਹਸਪਤਾਲ 'ਚ ਦਾਖਲ ਹੋਣ ਦੀ ਖਬਰ ਜ਼ਰੂਰ ਹੁੰਦੀ ਹੈ। ਸੋ ਇਸ ਕਰਕੇ ਜਿਹੜੀ ਉਹ ਸੈਲਫ ਡਿਫੈਂਸ ਦੇ ਅੰਦਰ ਐਨਕਾਊਂਟਰ ਕਰਨਾ ਉਹ ਜ਼ਿਆਦਾ ਨਟੋਰੀਅਸ ਤਰੀਕਾ ਤੇ ਉਹ ਕਾਨੂੰਨ ਤੋਂ ਬਚਣ ਦਾ ਹੀ ਤਰੀਕਾ ਤੇ ਪੁਲਿਸ ਨੇ, ਪੰਜਾਬ ਪੁਲਿਸ ਨੇ ਸਿੱਖਿਆ।
ਕੁਝ ਪੰਜਾਬ ਦੇ ਵਿੱਚ ਆਰਟੀ ਐਕਟਿਵਿਸਟ, ਕੁਝ ਪੱਤਰਕਾਰ ਇਹ ਵੀ ਕਹਿੰਦੇ ਨੇ ਕਿ ਪੁਲਿਸ ਨੂੰ ਟਾਰਗੇਟ ਮਿਲ ਰਹੇ ਆ ਕਿ ਇੰਨੇ ਤੁਸੀਂ ਜਿਹੜੇ ਆ ਕੇਸ ਲੈ ਕੇ ਆਓ, ਇੰਨੇ ਐਨਕਾਊਂਟਰ ਕਰੋ, ਇੰਨੇ ਨਸ਼ਾ ਤਸਕਰ ਫੜੋ, ਜਿਵੇਂ ਕਿਸੇ ਕਾਰਪੋਰੇਟ ਦੇ ਵਿੱਚ, ਕਿਸੇ ਕੰਪਨੀ ਵਿੱਚ ਹੁੰਦਾ। ਇਸ ਗੱਲ ਦੇ ਵਿੱਚ ਵੀ ਤੁਹਾਨੂੰ ਲੱਗਦਾ ਕੋਈ ਸੱਚਾਈ ਹੈਗੀ ਹੈ?
ਨਹੀਂ, ਦੇਖੋ, ਟਾਰਗੇਟ ਮਿਲਣਾ ਇਸ ਕਿਸਮ ਦੀ ਕੋਈ ਰਿਪੋਰਟ ਮੇਰੇ ਸਾਹਮਣੇ ਤਾਂ ਮੈਂ ਤਾਂ ਨਹੀਂ ਦੇਖੀ, ਪਰ ਉਹਦੇ 'ਚ ਇੱਕ ਚੀਜ਼ ਆਪਾਂ ਦੇਖ ਸਕਦੇ ਹਾਂ ਕਿ ਜਦੋਂ ਨੱਬੇ ਬਾਨਵਿਆਂ ਦੇ ਦੌਰ ਦੇ ਵਿੱਚ ਜਦੋਂ ਬੇਅੰਤ ਸਿੰਘ ਨੇ ਕਹਿਤਾ ਕਿ ਯਾਰ ਇਹ ਖਤਮ ਕਰਨਾ ਜਿਵੇਂ ਮਰਜ਼ੀ ਕਰੋ।
ਹੂੰ ਹੂੰ
ਹੁਣ ਜਦੋਂ ਤੁਸੀਂ ਕਿਸੇ ਚੀਜ਼ ਦੀ ਡੈਡਲਾਈਨ ਮਿੱਥਦੇ ਹੋ, ਜਿਵੇਂ ਡੈਡਲਾਈਨ ਕੱਲ੍ਹ ਲੰਘ ਗਈ ਨਾ, ਇਕੱਤੀ ਮਈ ਦੀ ਨਸ਼ੇ ਖਤਮ ਕਰਨ ਦੀ ਜਿਹੜੀ ਡੈਡਲਾਈਨ ਆ ਉਹ ਤੁਸੀਂ ਲੰਘਾਤੀ।
ਹੂੰ ਇਕੱਤੀ ਮਈ ਦੀ ਡੈਡਲਾਈਨ ਸੀ ਕਿ ਨਸ਼ੇ ਖਤਮ ਕਰਨਾ ਪੰਜਾਬ 'ਚ। ਹੂੰ
ਹੁਣ ਉਹ ਜਦੋਂ ਸ਼ੁਰੂ ਹੋਈ ਡੈਡਲਾਈਨ ਦੀ ਪਹਿਲੀ ਡੇਟ ਜਦੋਂ ਸ਼ੁਰੂ ਹੋਈ, ਤੁਸੀਂ ਟਾਰਗੇਟ ਦੇਤੇ, ਔਰ ਤੁਸੀਂ ਟਾਰਗੇਟ ਦੇ ਅੰਦਰ ਦੇਖੋਗੇ ਵੀ ਜੇ ਮੈਂ ਇਹਦੀ ਇੱਕ ਐਗਜ਼ਾਮਪਲ ਲਵਾਂ ਕਿ ਜਿਵੇਂ ਨਾ ਬਹੁਤ ਸਾਰੇ ਪ੍ਰਾਈਵੇਟ ਬੈਂਕ ਨੇ, ਉਹ ਆਪਦੇ ਏਜੰਟ ਰੱਖਦੇ ਆ ਬੀਮਾ ਕਰਨ ਦੇ ਲਈ, ਔਰ ਬਹੁਤ ਸਾਰੀਆਂ ਬੀਮਾ ਕੰਪਨੀਆਂ ਦੇ ਅੰਦਰ ਪੈਸੇ ਲੱਗਦੇ ਆ ਜਿਹਦੇ ਵਿੱਚ ਚਾਲੀ ਚਾਲੀ ਪਰਸੈਂਟ ਤੱਕ ਦੀ ਜਿਹੜੀ ਕਮਿਸ਼ਨ ਦੀ ਵਾਪਸੀ ਹੈਗੀ ਹੈ ਏਜੰਟਾਂ ਨੂੰ।
ਹੂੰ
ਹੁਣ ਭੋਲਾ ਭਾਲਾ ਸਿੱਧਾ ਬੰਦਾ ਉਹਨੂੰ ਨਹੀਂ ਪਤਾ ਕਿ ਇਹਦੇ ਵਿੱਚ ਕਿੰਨਾ ਕਮਿਸ਼ਨ ਵਾਪਸ ਜਾਣਾ ਕੀ ਆ। ਉਹ ਏਜੰਟ ਜਾਂਦੇ ਆ, ਲੋਕਾਂ ਨੂੰ ਭਰਮਾਉਂਦੇ ਆ ਔਰ ਉਹਨਾਂ ਦੇ ਬੀਮੇ ਕਰਕੇ, ਔਰ ਉਸ ਤੋਂ ਬਾਅਦ ਲੋਕਾਂ ਦੇ ਪੈਸੇ ਡੁੱਬ ਜਾਂਦੇ ਆ। ਠੀਕ ਹੈ, ਉਹਦੀਆਂ ਕੀ ਪਾਲਿਸੀ ਦੀਆਂ ਉਹ ਨੇ, ਉਹਨਾਂ ਨੇ ਕੀ ਕਰਨਾ, ਟਾਰਗੇਟ ਪੂਰਾ ਕਰਨਾ ਕਿਸੇ ਵੀ ਸ਼ਰਤ ਦੇ ਉੱਤੇ। ਇਸੇ ਕਿਸਮ ਨਾਲ ਪੰਜਾਬ ਪੁਲਿਸ ਆ, ਉਹਨਾਂ ਨੂੰ ਟਾਰਗੇਟ ਦੇ ਦਿੱਤੇ ਵੀ ਤੁਸੀਂ ਇਕੱਤੀ ਮਈ ਤੱਕ ਜਿਹੜਾ ਕਿ ਨਸ਼ਾ ਖਤਮ ਕਰਨਾ ਔਰ ਅਸੀਂ ਇਸ ਗੱਲ ਨੂੰ ਕਲੇਮ ਕਰਨਾ। ਤਾਂ ਹੁਣ ਉਹਦੇ ਅੰਦਰ ਆਪਾਂ ਦੇਖਿਆ ਹੀ ਵੀ ਭੁੱਕੀ ਦੇ ਖਾਲੀ ਲਿਫਾਫੇ ਦੇ ਉੱਤੇ ਵੀ ਐਫ ਆਈ ਆਰ ਹੋਈ, ਠੀਕ ਹੈ, ਜਿਹਦੇ ਪੰਜ ਗ੍ਰਾਮ ਚਾਰ ਗ੍ਰਾਮ ਜਿਹੜਾ ਆਪ ਪੀਂਦਾ ਵੇਚਦਾ, ਹੋ ਸਕਦਾ ਵੇਚਦਾ ਵੀ ਹੋਵੇ, ਦਸ ਗ੍ਰਾਮ ਵਾਲਾ, ਪੰਜ ਗ੍ਰਾਮ ਵਾਲਾ, ਜਾਂ ਕਿਤੇ ਪਿਛਲੇ ਟਾਈਮ 'ਚ ਇੱਕ ਦੋ ਵੱਡੀਆਂ ਖੇਪਾਂ ਜਿਹੜੀਆਂ ਅੱਸੀ ਅੱਸੀ ਕਿਲੋ ਦੀਆਂ ਉਹ ਖੇਪਾਂ ਪਕੜੀਆਂ ਗਈਆਂ। ਪਰ ਮੈਜੋਰਿਟੀ ਜੇ ਤੁਸੀਂ ਕੁੰਵਰ ਵਿਜੇ ਪ੍ਰਤਾਪ ਜਿਹੜਾ ਆਮ ਆਦਮੀ ਪਾਰਟੀ ਦਾ ਹੀ ਐਮ ਐਲ ਏ ਆ, ਜਦੋਂ ਉਹ ਇਹ ਗੱਲ ਕਹਿੰਦਾ ਕਿ ਜਿਹੜਾ ਨਸ਼ਾ ਹੈਗਾ ਇਹ ਪੁਲਿਸ, ਸਿਆਸਤਦਾਨ ਔਰ ਜਿਹੜੇ ਵੇਚਣ ਵਾਲੇ, ਇਹਨਾਂ ਦੇ ਵਿਚਾਲੇ ਦਾ ਇੱਕ ਗੱਠਜੋੜ ਆ, ਜਿੰਨੀ ਦੇਰ ਤੁਸੀਂ ਇਹਨੂੰ ਬ੍ਰੇਕ ਨਹੀਂ ਕਰਦੇ ਉਦੋਂ ਤੱਕ ਨਸ਼ਾ ਖਤਮ ਨਹੀਂ ਹੋ ਸਕਦਾ। ਸੋ ਹੁਣ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਚੋਰ ਨੂੰ ਨਾ ਮਾਰੋ, ਚੋਰ ਦੀ ਮਾਂ ਨੂੰ ਮਾਰੋ। ਹੁਣ ਅਸਲ 'ਚ ਇੱਥੇ ਚੋਰ ਨੂੰ ਮਾਰਿਆ ਜਾ ਰਿਹਾ, ਜਿਹੜਾ ਉਹ ਸਪਲਾਈ ਕਰਨ ਵਾਲਾ ਜਿਹਦੇ ਕੋਲ ਵੱਡੀ ਖੇਪ ਪਈ ਆ, ਉਧਰ ਹੱਥ ਨਹੀਂ ਉਧਰ ਹੱਥ ਨਹੀਂ ਪੈ ਰਿਹਾ, ਕਿਉਂਕਿ ਉੱਥੇ ਹੱਥ ਪਾਉਣ ਦਾ ਮਤਲਬ ਇਹ ਆ ਕਿ ਬਹੁਤ ਸਾਰੇ ਵੱਡੇ ਪੁਲਿਸ ਅਫਸਰਾਂ ਦੇ ਨਾਮ ਆ ਜਾਣਗੇ, ਬਹੁਤ ਸਾਰੇ ਲੋਕਲ ਜਿਹੜੇ political ਲੀਡਰ ਨੇ ਉਹਨਾਂ ਦੇ ਨਾਮ ਆ ਜਾਣਗੇ। ਤਾਂ ਉਹਦੇ ਵਿੱਚੋਂ ਜਿਹੜਾ ਲੋਕਾਂ ਦਾ ਪਹਿਲਾਂ ਹੀ ਐਡੀ ਵੱਡੀ ਬੇਵਿਸ਼ਵਾਸੀ ਹੈ ਇਸ ਸਿਸਟਮ ਤੇ, ਉਹ ਹੋਰ ਵੱਧ ਜੂਗੀ। ਇਸ ਕਰਕੇ ਇਹ ਸਰਕਾਰ ਹੈ ਜਿਹੜੀ, ਉਹ ਚਾਹੇ ਸੈਂਟਰਲ ਗਵਰਨਮੈਂਟ ਹੋਵੇ, ਚਾਹੇ ਪੰਜਾਬ ਗਵਰਨਮੈਂਟ ਹੋਵੇ, ਚਾਹੇ ਕੋਈ ਵੀ ਆਏ, ਉਹ ਇਹ ਅਫੋਰਡ ਹੀ ਨਹੀਂ ਕਰਦੀ ਕਿ ਲੋਕਾਂ ਦੀ ਐਡੀ ਵੱਡੀ ਬੇਵਿਸ਼ਵਾਸੀ ਦੇ ਅੰਦਰ ਇਹ ਗੱਲ ਜੇ ਅਸੀਂ ਇਸ ਗੱਲ ਤੇ ਲੈ ਆਈਏ ਕਿ ਨਸ਼ਾ ਵੇਚਣ ਦੇ ਵਿੱਚ ਸਾਡਾ ਲੋਕਲ ਐਮਐਲਏ ਸ਼ਾਮਲ ਸੀਗਾ, ਇੱਥੋਂ ਦਾ ਐਸਐਚਓ ਜਾਂ ਇੱਥੋਂ ਦਾ ਡੀਐਸਪੀ ਜਾਂ ਐਸਐਸਪੀ ਸ਼ਾਮਲ ਸੀਗਾ, ਤੇ ਇਹਨਾਂ ਨੇ ਮਿਲ ਕੇ, ਔਰ ਇਹ ਜਦੋਂ ਤੁਸੀਂ ਇਹ ਕਰੋਗੇ ਤਾਂ ਉਹ ਬੇਵਿਸ਼ਵਾਸੀ ਹੋਰ ਵੱਧਦੀ ਆ। ਤਾਂ ਇਹ ਸਰਕਾਰ ਇਹ ਅਫੋਰਡ ਨਹੀਂ ਕਰਦੀ। ਇਸ ਕਰਕੇ ਮੈਨੂੰ ਇਹ ਲੱਗਦਾ ਕਿ ਇਹ ਡਾਇਰੈਕਟ ਜਿਹੜੇ ਟਾਰਗੇਟ ਨੇ ਉਹ ਸ਼ਾਰਟਕਟ ਦੇ ਅੰਦਰ ਇਦਾਂ ਹੀ ਅਚੀਵ ਕੀਤੇ ਜਾਣੇ ਆ, ਔਰ ਉਹਦੇ ਲਈ ਤੁਸੀਂ ਪੁਲਿਸ ਵਾਲਿਆਂ ਨੂੰ ਮਤਲਬ ਇਹ ਕਹਿ ਦਿਓ ਵੀ ਛੋਟ ਦੇਤੀ, ਤੇ ਉਹ ਛੋਟ ਦਾ ਫਾਇਦਾ ਜਿਹੜਾ ਉਹ ਲੈ ਰਹੇ ਨੇ।
ਇਹ ਗੱਲ ਤਾਂ ਹੋਊਗੀ ਜੀ ਐਨਕਾਊਂਟਰਸ ਦੀ। ਇੱਕ ਹੋਰ ਬੜਾ ਵੱਡਾ ਮਸਲਾ ਜਿਹੜਾ ਉਹ ਆਪਾਂ ਦੇਖ ਰਹੇ ਹਾਂ ਪਿਛਲੇ ਸਮੇਂ ਤੋਂ, ਲੰਬੇ ਸਮੇਂ ਤੋਂ, ਹਿਰਾਸਤੀ ਮੌਤਾਂ ਦਾ। ਜਦੋਂ ਕੋਈ ਪੁਲਿਸ ਵਿਅਕਤੀ ਨੂੰ ਹਿਰਾਸਤ ਦੇ ਵਿੱਚ ਲੈਂਦੀ ਆ ਤੇ ਫਿਰ ਉਹ ਇਹ ਆਉਂਦਾ, ਦੋ ਹਜ਼ਾਰ ਅਠਾਰਾਂ ਦੇ ਵਿੱਚ ਜਸਪਾਲ ਕਾਂਡ ਹੋਇਆ ਸੀਗਾ, ਕਾਫੀ ਪੰਜਾਬ ਦੇ ਵਿੱਚ ਚਰਚਾ ਰਹੀ ਉਹਦੀ, ਲਾਡੀ ਨਾਂ ਦੇ ਮੁੰਡੇ ਨੂੰ ਮਾਰ ਕੇ ਜਿਹੜਾ ਖਪਾ ਦਿੱਤਾ ਗਿਆ ਸੀਗਾ। ਤੇ ਹੁਣ ਜਿਹੜਾ ਫਿਰ ਉਸੇ ਇਲਾਕੇ ਦੇ ਵਿੱਚ ਬਠਿੰਡੇ ਦੇ ਵਿੱਚ ਗੋਨਿਆਣੇ ਦਾ ਇੱਕ ਨੌਜਵਾਨ ਨਰਿੰਦਰਦੀਪ, ਔਰ ਕਿੰਨਾ ਬਰੂਟਲ ਜਿਹੜਾ ਉਹਦੀਆਂ ਜਿਹੜੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਉਹ ਹੋਇਆ। ਜਿਹੜਾ ਇਹ ਇਹ ਇਸ਼ੂ ਆ, ਇਹ ਇਹਨੂੰ ਕਿਵੇਂ ਦੇਖਦੇ ਹੋ ਤੇ ਇਹ ਇਹਦੇ ਕੀ ਕਾਰਨ ਬਣਦੇ ਆ ਕਿ ਪੁਲਿਸ ਦੇ ਹਿਰਾਸਤ ਦੇ ਵਿੱਚ ਇੱਕ ਵਿਅਕਤੀ ਦੀ ਜਿਹੜੀ ਮੌਤ ਹੋ ਜਾਂਦੀ ਹੈ?
ਆ ਦੇਖੋ, ਜਿਹੜਾ ਇਹ ਸੀਏ ਸਟਾਫ ਟੂ ਦੇ ਉੱਤੇ ਜਿਹੜਾ ਇਹ ਇਲਜ਼ਾਮ ਲੱਗ ਰਿਹਾ, ਸੀਏ ਸਟਾਫ ਜਦੋਂ ਬਣੇ ਉਹ ਟਾਰਚਰ ਸੈਂਟਰ ਨੇ, ਬਹੁਤ ਸਪਸ਼ਟ। ਔਰ ਉਹ ਟਾਰਚਰ ਸੈਂਟਰ ਬਣਨ ਦੀ ਜਿਹੜੀ ਸ਼ੁਰੂਆਤ ਮੈਂ ਕਹੂੰਗਾ ਉਹ ਉੱਨੀ ਸੌ ਸੱਤਰਵਿਆਂ ਦੇ ਦੌਰਾਨ ਹੁੰਦੀ ਹੈ, ਜਦੋਂ ਨਕਸਲੀ ਮੂਵਮੈਂਟ ਆਉਂਦੀ ਹੈ ਉਸ ਦੌਰਾਨ ਚ ਹੁੰਦੀ ਹੈ। ਬਹੁਤ ਸਾਰੇ ਨੌਜਵਾਨਾਂ ਨੂੰ ਚੱਕ ਕੇ ਲੱਡਾ ਕੋਠੀ ਦੇ ਅੰਦਰ ਟਾਰਚਰ ਕੀਤਾ ਜਾਂਦਾ, ਬਹੁਤ ਸਾਰੇ ਨੌਜਵਾਨਾਂ ਨੂੰ ਚੱਕ ਕੇ ਵੱਖ-ਵੱਖ ਥਾਣਿਆਂ ਦੇ ਅੰਦਰ ਸੀਏ ਸਟਾਫ ਦੇ ਅੰਦਰ ਟਾਰਚਰ ਕੀਤਾ ਜਾਂਦਾ। ਫਿਰ ਖਾਲਿਸਤਾਨ ਦਾ ਦੌਰ ਆਉਂਦਾ, ਉਦੋਂ ਵੀ ਬਹੁਤ ਸਾਰੇ ਬਹੁਤ ਸਾਰੀਆਂ ਕਸਟੋਡੀਅਲ ਡੈਥ ਦੇ ਕੇਸ ਨੇਗੇ, ਅਸੀਂ ਵੀ ਕਈ ਕੇਸ ਕਰ ਰਹੇ ਹਾਂ। ਤਾਂ ਉਹਦੇ ਅੰਦਰ ਬਹੁਤ ਸਾਰੀਆਂ ਕਸਟੋਡੀਅਲ ਡੈਥ ਨੇ ਜਿਹੜੀਆਂ ਬਹੁਤ ਬਰੂਟਲ ਟਾਰਚਰ ਕਰਕੇ ਕਰੰਟ ਲਾ ਕੇ ਮਾਰਨਾ। ਔਰ ਜਿਹੜਾ ਇਹਦੇ 'ਚ ਵੀ ਆ ਰਿਹਾ ਨਾ ਕਿ ਇੱਕ ਸੌ ਛੱਤੀ ਛੋਟੇ-ਛੋਟੇ ਜ਼ਖਮ ਨੇ, ਔਰ ਉਹਦੇ ਗੁਪਤ ਅੰਗਾਂ ਤੋਂ ਲੈ ਕੇ ਸਰੀਰ ਦਾ ਕੋਈ ਅੰਗ ਛੱਡਿਆ ਨਹੀਂ ਜਿੱਥੇ ਉਹਨਾਂ ਨੇ ਹਾਂ ਜਿੱਥੇ ਉਹਨਾਂ ਨੇ ਕਰੰਟ ਲਾਇਆ ਨਹੀਂ।
ਹੂੰ ਸਿਰ ਤੋਂ ਲੈ ਕੇ ਪੈਰ ਤੱਕ ਹਰ ਇੱਕ। ਹੂੰ
ਸੋ ਇਹ ਇਹ ਪੁਰਾਣੇ ਮੈਥਡ ਨੇ ਜਿਨ੍ਹਾਂ ਨੂੰ ਦੁਬਾਰਾ ਰਿਵਾਈਵ ਕੀਤਾ ਜਾ ਰਿਹਾ, ਪੁਲਿਸ ਦੁਬਾਰਾ ਉਹਨਾਂ ਗੱਲਾਂ ਤੇ ਫੇਰ ਆ ਰਹੀ ਹੈ। ਸੋ ਇਹ ਕੋਈ ਨਵਾਂ ਵਰਤਾਰਾ ਨਹੀਂ ਹੈ, ਇਹ ਵਰਤਾਰਾ ਦੁਬਾਰਾ ਸ਼ੁਰੂ ਹੋ ਰਿਹਾ। ਪਹਿਲਾਂ ਇਹ ਖਤਮ ਹੋ ਗਿਆ ਸੀ, ਜਿਵੇਂ ਹੀ ਖਾਲਿਸਤਾਨ ਮੂਵਮੈਂਟ ਗਈ ਉਹਦੇ ਨਾਲ ਇਹ ਵਰਤਾਰਾ ਵੀ ਗਿਆ। ਉੱਨੀ ਸੌ ਪਚਾਨਵੇਂ ਤੋਂ ਬਾਅਦ ਮੈਂ ਕਹੂੰਗਾ ਕਿ ਉਹੀ ਦੋ ਹਜ਼ਾਰ ਅਠਾਰਾਂ ਵੀਹ ਔਰ ਹੁਣ ਦਾ ਜਿਹੜਾ ਦੌਰ ਆ ਉਹਦੇ ਅੰਦਰ ਇਹ ਜਿਹੜੇ ਵਰਤਾਰੇ ਨੇ ਇਹ ਦੁਬਾਰਾ ਸ਼ੁਰੂ ਹੋ ਰਹੇ ਨੇ। ਉਹ ਚਾਹੇ ਦੋ ਹਜ਼ਾਰ ਅਠਾਰਾਂ ਵਾਲੀ ਤੁਸੀਂ ਗੱਲ ਕੀਤੀ ਹੈ, ਚਾਹੇ ਇਹ ਹੈਗਾ ਜਿਹੜਾ ਨਰਿੰਦਰ ਵਾਲਾ ਕਤਲ ਹੈ।
ਹੂੰ
ਸੋ ਇਹ
ਔਰ ਇਹ ਸਾਰੇ ਵਕਫੇ ਦੇ ਵਿੱਚ ਬਹੁਤ ਸਾਰੇ ਇਦਾਂ ਦੇ ਕੇਸ ਹੋਏ। ਮੈਨੂੰ ਯਾਦ ਹੈ ਇੱਕ ਵਾਰ ਡੀਜੀਪੀ ਵੱਲੋਂ ਚਿੱਠੀ ਆਈ ਕਿ ਜਿਹੜੇ ਹਿਰਾਸਤੀ ਮੌਤਾਂ ਇਹ ਬੰਦ ਹੋਣ, ਔਰ ਉਹਦੇ ਦੋ ਦਿਨਾਂ ਬਾਅਦ ਹੀ ਜਲੰਧਰ ਦੇ ਮਹਿਤਪੁਰ ਇਲਾਕੇ ਦੇ ਵਿੱਚ ਇਸ ਤਰੀਕੇ ਨਾਲ ਉੱਥੇ ਵੀ ਇੱਕ ਹਿਰਾਸਤੀ ਮੌਤ ਜਿਹੜੀ ਉਹ ਹੁੰਦੀ ਹੈ।
ਨਹੀਂ, ਦੇਖੋ ਤੁਸੀਂ ਮਤਲਬ ਡੀਜੀਪੀ ਦੀ ਚਿੱਠੀ ਆਉਣਾ ਤਾਂ ਹੁਣ ਆ ਰਹੀ ਹੈ ਨਾ, ਜਦੋਂ ਖਾਲਿਸਤਾਨ ਵਾਲਾ ਦੌਰ ਆ ਉਹਦੇ ਅੰਦਰ ਬਹੁਤ ਸਾਰੇ ਕਮਿਸ਼ਨ ਬਣੇ, ਬਹੁਤ ਸਾਰੇ ਜੱਜਾਂ ਦੇ ਅੰਡਰ ਕਮਿਸ਼ਨ ਬਣੇ ਔਰ ਉਹਨਾਂ ਕਮਿਸ਼ਨਾਂ ਦੀਆਂ ਰਿਪੋਰਟਾਂ ਨੇ, ਫਿਰ ਸੁਪਰੀਮ ਕੋਰਟ ਹਾਈ ਕੋਰਟ ਦੀਆਂ ਜੱਜਮੈਂਟ ਨੇ ਕਿ ਤੁਸੀਂ ਕਸਟੋਡੀਅਲ ਡੈਥ ਦੇ ਉੱਤੇ ਬਹੁਤ ਸਾਰੇ ਮਤਲਬ ਡਿਊ ਪ੍ਰੋਸੀਜਰ ਆਫ ਲਾਅ ਜਿਹੜਾ ਉਹ ਮਤਲਬ ਆਹ ਚੀਜ਼ਾਂ ਨੇ, ਜਦੋਂ ਤੁਸੀਂ ਬੰਦਾ ਅਰੈਸਟ ਕਰਨਾ ਉਹਨੂੰ ਤੁਸੀਂ ਵਿਦਇਨ ਚੌਵੀ ਆਵਰ ਜਿਹੜਾ ਤੁਸੀਂ ਮੈਜਿਸਟ੍ਰੇਟ ਦੇ ਕੋਲ ਪੇਸ਼ ਕਰਨਾ, ਫਿਰ ਉਹਦਾ ਰਿਮਾਂਡ ਲੈਣਾ, ਔਰ ਜਦੋਂ ਤੁਸੀਂ ਇਹ ਕਰਦੇ ਹੋ ਤਾਂ ਫਿਰ ਉਹ ਰਿਕਾਰਡ ਤੇ ਆ ਗਈ ਗੱਲ, ਰਿਕਾਰਡ ਤੇ ਆ ਗਈ ਤਾਂ ਫਿਰ ਇਹ ਹੈ ਵੀ ਫਿਰ ਤੁਹਾਨੂੰ ਉਹਦਾ ਮੈਡੀਕਲ ਵੀ ਕਰਾਉਣਾ ਪਊਗਾ, ਸਾਰਾ ਕੁਝ ਕਰਾਉਣਾ ਪਊਗਾ।
ਹੂੰ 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 ਹੂੰ
ਪਰ ਜਦੋਂ ਤੁਸੀਂ ਬੰਦਾ ਪਕੜ ਕੇ ਮੈਜਿਸਟ੍ਰੇਟ ਕੋਲ ਪੇਸ਼ ਹੀ ਨਹੀਂ ਕਰਨਾ ਤਾਂ ਉਹਦੀ ਮਨਸ਼ਾ ਬਹੁਤ ਸਾਫ਼ ਆ ਕਿ ਉਹਨੂੰ ਤੁਸੀਂ ਕੁੱਟਣਾ, ਮਾਰਨਾ, ਟੌਰਚਰ ਕਰਨਾ ਔਰ ਉਹ ਤੋਂ ਕੁਝ ਇਹੋ ਜਿਹੀ ਗੱਲ ਮਨਾਉਣੀ ਆ ਜਿਹੜੀ ਤੁਹਾਨੂੰ ਲੋੜੀਂਦੀ ਆ, ਕੋਈ ਇਦਾਂ ਦੀ ਜਾਣਕਾਰੀ ਲੈਣੀ ਆ ਜਿਹੜੀ ਤੁਹਾਨੂੰ ਲੋੜੀਂਦੀ ਆ।
ਟੌਰਚਰ ਕਰਨਾ।
ਹੋ ਸਕਦਾ ਉਸ ਬੰਦੇ ਕੋਲ ਹੋਵੇ, ਹੋ ਸਕਦਾ ਉਹ ਨਾ ਹੋਵੇ, ਹੋ ਸਕਦਾ ਉਹ ਦੇਣਾ ਨਾ ਚਾਹੁੰਦਾ ਹੋਵੇ, ਹੋ ਸਕਦਾ ਉਹਦੇ ਕੋਲ ਹੋਵੇ ਹੀ ਨਾ। ਤਾਂ ਫਿਰ ਜਿਹੜਾ ਟੌਰਚਰ ਆ ਉਹ ਕੰਟੀਨਿਊਸਲੀ ਹੋਊਗਾ ਤੇ ਟੌਰਚਰ ਦੇ ਅੰਦਰ ਇਹ ਸੰਭਾਵਨਾ ਪਈ ਹੁੰਦੀ ਹੈ। ਮੈਂ ਤਾਂ ਇਹ ਮੰਨ ਕੇ ਚੱਲਦਾ ਕਿ ਕਿਸੇ ਹਿਊਮਨ ਨੂੰ ਥਰਡ ਡਿਗਰੀ ਟੌਰਚਰ ਔਰ ਇੰਨਾ ਬਰੂਟਲੀ ਮਾਰਨਾ ਮਤਲਬ ਤੁਸੀਂ ਕਿਸੇ ਜਾਨਵਰ ਨਾਲ ਨਹੀਂ ਕਰ ਸਕਦੇ, ਤੇ ਇਹਦਾ ਮਤਲਬ ਇਹ ਹੈ ਕਿ ਜਿਹੜਾ ਬੰਦਾ ਉਹ ਕਰ ਰਿਹਾ ਹੈ ਉਹ ਜਾਨਵਰ ਪ੍ਰਵਿਰਤੀ ਤੋਂ ਉੱਪਰ ਹੈ, ਉਹ ਜਾਨਵਰ ਪ੍ਰਵਿਰਤੀ ਤੋਂ ਵੀ ਅੱਗੇ ਲੰਘ ਚੁੱਕਿਆ। ਤਾਂ ਉਹਦੇ ਲਈ ਨਸ਼ੇ ਦੀ ਮਦਦ ਲੈਂਦੇ ਨੇ, ਜਾਂ ਹੋ ਸਕਦਾ ਤੁਹਾਡੇ ਅੰਦਰ ਦਾ ਹਿਊਮਨ ਇੰਨਾ ਹੀ ਮਰ ਚੁੱਕਿਆ ਜਾਂ ਤੁਹਾਡੇ ਸਾਹਮਣੇ ਲਾਲਚ ਹੀ ਐਡਾ ਵੱਡਾ ਕਿ ਤੁਸੀਂ ਇੱਥੋਂ ਤੱਕ ਚਲੇ ਜਾਂਦੇ ਹੋ। ਤੇ ਫਿਰ ਉਹ ਜਿਹੜਾ ਇਨਹਿਊਮਨ ਟੌਰਚਰ ਹੈ ਉਹਦੇ ਅੰਦਰ ਜਦੋਂ ਤੁਸੀਂ ਇਹ ਸਾਰਾ ਕੁਝ ਕਰਦੇ ਹੋ ਤਾਂ ਜਦੋਂ ਤੁਹਾਨੂੰ ਲੱਗਦਾ ਕਿ ਇਹ ਬੰਦਾ ਮਰ ਗਿਆ ਤਾਂ ਫਿਰ ਤੁਸੀਂ ਕੋਈ ਨਾ ਕੋਈ ਬਹਾਨਾ ਕੱਢਦੇ ਹੋ, ਜਿਵੇਂ ਨਰਿੰਦਰ ਵਾਲੀ ਮੌਤ 'ਚ ਵੀ ਐਕਸੀਡੈਂਟ ਬਣਾਉਣ ਦੀ ਕੋਸ਼ਿਸ਼ ਕੀਤੀ, ਠੀਕ ਹੈ, ਜਾਂ ਫਿਰ ਤੁਸੀਂ ਕਿਤੇ ਲਿਜਾਓਗੇ ਔਰ ਉਹਦੇ ਗੋਲੀ ਮਾਰੋਗੇ, ਗੋਲੀ ਮਾਰਨ ਤੋਂ ਬਾਅਦ ਤੁਸੀਂ ਆਪਦੇ ਕਿਸੇ ਬੰਦੇ ਨੂੰ ਜ਼ਖਮੀ ਕਰੋਗੇ ਤੇ ਇਹਨੂੰ ਐਨਕਾਊਂਟਰ ਬਣਾ ਦੋਗੇ।
ਕੀ ਫਿਰ ਹੁਣ ਜਮਹੂਰੀ ਅਧਿਕਾਰ ਦੀਆਂ ਸੰਗਠਨ ਨੇ, ਜਿਹੜੇ ਲੋਕ ਪੱਖੀ ਜਥੇਬੰਦੀਆਂ ਨੇ, ਉਹਨਾਂ ਲਈ ਵੀ ਇੱਕ ਇਹ ਟਾਸਕ ਬਣ ਜਾਂਦਾ ਹੈ ਕਿ ਇਸ ਚੀਜ਼ ਨੂੰ ਇਹਦਾ ਇੱਕ ਕੋਗਨੀਜ਼ੈਂਸ ਲਿਆ ਜਾਵੇ ਕਿ ਕਿਸ ਤਰੀਕੇ ਦੇ ਨਾਲ ਇਹ ਸਾਰੇ ਇਸ਼ੂ ਤੇ ਠੱਲ ਪਵੇ ਇਹਨਾਂ ਮਸਲਿਆਂ ਤੇ।
ਦੇਖੋ, ਮੈਨੂੰ ਇਹ ਲੱਗਦਾ ਕਿ ਇਹਦੇ 'ਚ ਨਾ ਦੋ ਤਿੰਨ ਚੀਜ਼ਾਂ, ਜਿੱਥੇ ਜੇ ਆਪਾਂ ਇਤਿਹਾਸ ਦੀ ਗੱਲ ਕਰਾਂਗੇ, ਮੈਨੂੰ ਲੱਗਦਾ ਕਿ ਇਹਦੇ ਅੰਦਰ ਥੋੜ੍ਹੀ ਜਿਹੀ ਇਤਿਹਾਸ ਦੀ ਗੱਲ ਕਰਨੀ ਜ਼ਰੂਰੀ ਹੈ।
ਜੀ ਜੀ।
ਦੇਖੋ, ਜਮਹੂਰੀ ਹੱਕਾਂ ਤੇ ਕੰਮ ਕਰਨ ਵਾਲੀਆਂ ਜਿਹੜੀਆਂ ਜਥੇਬੰਦੀਆਂ ਨੇ, ਉਹ ਸਾਰੀਆਂ ਅਲੱਗ-ਅਲੱਗ ਵਿਚਾਰਧਾਰਾਵਾਂ ਨਾਲ ਜੁੜੀਆਂ ਹੋਈਆਂ ਨੇ। ਵਿਚਾਰਧਾਰਾਵਾਂ ਵੱਖ-ਵੱਖ ਨੇ, ਵਿਚਾਰਧਾਰਾਵਾਂ ਦੇ ਅੰਦਰ ਵਖਰੇਵੇਂ ਨੇ, ਕੰਮ ਕਰਨ ਦੇ ਢੰਗ ਨੂੰ ਲੈ ਕੇ ਵਖਰੇਵੇਂ ਨੇ। ਔਰ ਜੇ ਮੈਂ ਬਹੁਤ ਸਪਸ਼ਟ ਕਹਾਂ ਕਿ ਪੰਜਾਬ ਦੇ ਅੰਦਰ ਜਿਹੜਾ ਖਾਲਿਸਤਾਨੀ ਮੂਵਮੈਂਟ ਲੜਨ ਵਾਲੇ ਲੋਕ ਨੇ ਔਰ ਇਧਰੋਂ ਬਾਕੀ ਮੈਜੋਰਿਟੀ ਜਿਹੜੀ ਆ ਉਹ ਖੱਬੇ ਪੱਖੀ ਜਿਹੜੀ ਵਿਚਾਰਧਾਰਾ ਨਾਲ, ਔਰ ਦੋਨੇ ਹੀ ਪੰਜਾਬ ਨੂੰ ਚੰਗਾ ਬਣਾਉਣ ਦਾ ਦਾਅਵਾ ਕਰਦੇ ਨੇ। ਉਹ ਜਿਹੜਾ ਚੰਗਾ ਬਣਾਉਣ ਦਾ ਦਾਅਵਾ ਹੈ, ਉਹਦੇ ਅੰਦਰ ਹੋਇਆ ਇਹ ਨੱਬਿਆਂ ਦੇ ਦੌਰ 'ਚ ਵੀ, ਮਤਲਬ ਖਾਲੜਾ ਦੀ ਜਿਹੜੀ ਰਿਪੋਰਟ ਹੈਗੀ ਹੈ, ਮਤਲਬ ਹਜ਼ਾਰਾਂ ਨੌਜਵਾਨ, ਸਿੱਖ ਨੌਜਵਾਨ ਘਰਾਂ ਚੋਂ ਚੱਕ ਕੇ, ਜਗ੍ਹਾ ਜਗ੍ਹਾ ਤੋਂ ਚੱਕ ਕੇ ਪੁਲਿਸ ਨੇ ਖਪਾਤੇ। ਪਰ ਉਹਦੇ 'ਚ ਬਹੁ ਗਿਣਤੀ ਜਿਹੜਾ ਲੈਫਟ ਹੈ ਉਹ ਇਸ ਗੱਲ 'ਚ ਮਾਤ ਖਾ ਗਿਆ। ਵਿਚਾਰਧਾਰਕ ਵਿਰੋਧ ਆਪਣੀ ਜਗ੍ਹਾ ਤੇ ਹੈ, ਪਰ ਉਹ ਇਸ ਗੱਲ 'ਚ ਉਦੋਂ ਮਾਤ ਖਾ ਗਿਆ ਕਿ ਇਹਨਾਂ ਜਿਹੜੀਆਂ ਕਸਟੋਡੀਅਲ ਡੈਥ ਨੇ, ਇਹ ਜਿਹੜੇ ਫੇਕ ਐਨਕਾਊਂਟਰ ਨੇ, ਇਹਨਾਂ ਦਾ ਵਿਰੋਧ ਕਰਨਾ ਬਣਦਾ। ਖਾਲਿਸਤਾਨ ਦਾ ਵਿਰੋਧ ਕਰਨਾ ਕਰੋ, ਪਰ ਜਿਹੜਾ ਪੁਲਿਸ ਨੇ ਘਰੋਂ ਬੰਦਾ ਚੱਕਿਆ ਤੇ ਖਾਲਿਸਤਾਨੀ ਕਹਿ ਕੇ ਮਾਰਤਾ, ਉਹਦਾ ਵੀ ਵਿਰੋਧ ਕਰਨਾ ਬਣਦਾ ਸੀ। ਜਿਹੜਾ ਕਿ ਜਿਸ ਪੈਮਾਨੇ ਤੇ ਹੋਣਾ ਬਣਦਾ ਸੀ, ਉਹਦਾ ਜਿੰਨਾ ਵੱਡਾ ਵਿਰੋਧ ਬਣਦਾ ਸੀ, ਉਹ ਨਹੀਂ ਹੋਇਆ, ਤਾਂ ਉੱਥੇ ਇੱਕ ਖੱਪਾ ਪੈ ਗਿਆ। ਹੁਣ ਫੇਰ ਦੁਬਾਰਾ ਜੇ ਮੈਂ ਕਹਾਂ ਕਿ ਦੋ ਹਜ਼ਾਰ ਵੀਹ ਅਠਾਰਾਂ ਉੱਨੀ ਤੋਂ ਲੈ ਕੇ ਪੰਜਾਬ ਦੇ ਅੰਦਰ ਇੱਕ ਵੱਡਾ ਸਿੱਖ ਯੂਥ ਆ ਜਿਹੜਾ, ਉਹਨੂੰ ਚੱਕ ਕੇ ਐਨ ਆਈ ਏ ਦੇ, ਯੂ ਏ ਪੀ ਏ ਦੇ ਕੇਸਾਂ ਦੇ ਅੰਦਰ ਜਿਹੜਾ ਕਿ ਚੱਕ ਕੇ ਅੰਦਰ ਕੀਤਾ ਗਿਆ। ਔਰ ਲਗਾਤਾਰ ਪੰਜਾਬ ਗਵਰਨਮੈਂਟ ਇਹ ਕੋਸ਼ਿਸ਼ ਕਰ ਰਹੀ ਹੈ ਕਿ ਖਾਲਿਸਤਾਨ ਦਾ ਹਊਆ ਦੁਬਾਰਾ ਖੜਾ ਕਰਿਆ ਜਾਵੇ, ਕੇਂਦਰ ਤੋਂ ਖਾਲਿਸਤਾਨ ਕਾਊਂਟਰ ਆਪਰੇਸ਼ਨ ਚਲਾਉਣ ਲਈ ਫੰਡ ਲਿਆ ਜਾਵੇ, ਔਰ ਉਹਦੇ ਲਈ ਲਗਾਤਾਰ ਉਹ ਕੋਸ਼ਿਸ਼ ਕਰ ਰਹੇ ਨੇ, ਐਨ ਆਈ ਏ ਲਗਾਤਾਰ ਰੇਡਾਂ ਕਰ ਰਹੀ ਹੈ। ਔਰ ਤੁਸੀਂ ਇਹ ਦੇਖੋਗੇ ਕਿ ਬਹੁਤ ਸਾਰੇ ਕੇਸ ਅਸੀਂ ਕਰ ਰਹੇ ਹਾਂ, ਮਤਲਬ ਕੋਈ ਦੋਸ਼, ਮਤਲਬ ਪੰਤਾਲੀ ਹਜ਼ਾਰ ਰੁਪਏ ਛੇ ਬੰਦਿਆਂ ਤੋਂ ਰਿਕਵਰ ਕਰ ਲੈਣਾ ਔਰ ਚਾਰ ਚਾਰ ਸਾਲ, ਪੰਜ ਪੰਜ ਸਾਲ ਬੇਲ ਨਾ ਹੋਣਾ, ਕਿਤੋਂ ਬਾਹਰੋਂ ਪੈਸੇ ਆਉਣਾ, ਉਹਨਾਂ ਪੈਸਿਆਂ ਦੇ ਨਾਲ ਚੌਦਾਂ ਲੱਖ ਰੁਪਏ ਨਾਲ ਚਾਲੀ ਵਿਆਹ ਕਰਨਾ, ਆਮ ਲੋਕਾਂ ਦੀਆਂ ਜਿਹੜੀਆਂ ਗਰੀਬ ਲੋਕਾਂ ਦੀਆਂ ਧੀਆਂ ਦੇ ਵਿਆਹ ਕਰਨਾ, ਔਰ ਉਹਨਾਂ ਉੱਪਰ ਖਾਲਿਸਤਾਨ ਦਾ ਦੋਸ਼ ਲਾ ਕੇ ਉਹਨੂੰ ਰੈਫਰੈਂਡਮ ਟਵੰਟੀ ਟਵੰਟੀ ਨਾਲ ਜੋੜ ਕੇ ਚੌਦਾਂ ਪੰਦਰਾਂ ਬੰਦੇ ਫੜ ਕੇ ਅੰਦਰ ਕਰਨਾ,
ਲਿਟਰੇਚਰ ਫੜਿਆ ਜਾਂਦਾ ਉਹ, ਉਹ
ਠੀਕ ਹੈ, ਔਰ ਪਿਛਲੇ ਛੇ ਸਾਲ ਤੋਂ ਕੋਈ ਬੇਲ ਨਹੀਂ ਹੈ।
ਇਸ ਕਿਸਮ ਦਾ ਜਿਹੜਾ ਵਰਤਾਰਾ, ਉਹਦਾ ਵਿਰੋਧ ਬਣਦਾ। ਬੇਸ਼ੱਕ ਵਿਚਾਰਧਾਰਕ ਵਖਰੇਵੇਂ ਨੇ, ਵਿਚਾਰਧਾਰਕ ਵਿਰੋਧ ਹੋ ਸਕਦੇ ਨੇ, ਪਰ ਉਹਦੇ ਬਾਵਜੂਦ ਜਿਹੜੇ ਮਨੁੱਖੀ ਹੱਕ ਨੇ, ਜਿਹੜੇ ਡੈਮੋਕ੍ਰੈਟਿਕ ਰਾਈਟਸ ਨੇ, ਉਹ ਬਿਯੋਂਡ ਵਿਚਾਰਧਾਰਾ ਹੁੰਦੇ ਨੇ ਔਰ ਉਹਦੇ ਤੇ ਸਾਨੂੰ ਵਿਰੋਧ ਕਰਨਾ ਬਣਦਾ। ਔਰ ਦੂਜੇ ਪਾਸੇ ਇਹ ਨਹੀਂ ਹੈ ਕਿ ਇਹ ਆਉਣ ਵਾਲੇ ਟਾਈਮ 'ਚ ਕਿਸਾਨ ਜਥੇਬੰਦੀਆਂ ਨਾਲ ਨਹੀਂ ਹੋਊਗਾ, ਕਿਉਂਕਿ ਕਿਸਾਨ ਜਥੇਬੰਦੀਆਂ ਤੇ ਜਿਸ ਕਿਸਮ ਦਾ ਅਟੈਕ ਪਿਛਲੇ ਟਾਈਮ 'ਚ ਬੋਲਿਆ ਹੋਇਆ, ਔਰ ਇਹ ਮੈਨੂੰ ਪਤਾ ਨਹੀਂ ਕਿਉਂ ਇਦਾਂ ਲੱਗਦਾ ਕਿ ਆਉਣ ਵਾਲੇ ਟਾਈਮ 'ਚ ਹੋ ਸਕਦਾ ਯੂਏਪੀਏ ਦੇ ਕੇਸ ਪੰਜਾਬ ਦੇ ਕਿਸਾਨਾਂ ਦੇ ਉੱਤੇ ਵੀ ਮੜ੍ਹੇ ਜਾਣ, ਔਰ ਉਹ ਮੜ੍ਹਨੇ ਬਹੁਤ ਸੌਖੇ ਨੇ। ਜੇ ਤੁਸੀਂ ਹਿਸਟਰੀ ਦੇਖ ਲਓਗੇ ਤਾਂ ਕਿਸੇ ਨੂੰ ਵੀ ਨਕਸਲੀ ਬੈਕਗ੍ਰਾਉਂਡ ਕਹਿ ਕੇ ਕਿਸੇ ਵੀ ਕਿਸਾਨ ਜਥੇਬੰਦੀ ਨੂੰ ਬੜੇ ਆਰਾਮ ਨਾਲ ਯੂਏਪੀਏ ਤੁਸੀਂ ਲਾ ਦੋਗੇ, ਔਰ ਯੂਏਪੀਏ ਲਾ ਦੋਗੇ, ਫਿਰ ਚਾਰ ਚਾਰ ਸਾਲ ਅੰਦਰ ਰਹੋਗੇ। ਸੋ ਇਸ ਕਿਸਮ ਦਾ ਜਿਹੜਾ ਵਰਤਾਰਾ ਹੈ, ਉਹ ਚਾਹੇ ਕਿਸੇ ਗੈਂਗਸਟਰ ਨਾਲ ਹੁੰਦਾ, ਚਾਹੇ ਉਹ ਕਿਸੇ ਵੀ ਕਤਲ ਦੇ ਅੰਦਰ ਸ਼ਾਮਲ ਕਿਸੇ ਬੰਦੇ ਨਾਲ ਹੁੰਦਾ, ਕਿਉਂਕਿ ਕਤਲ ਨੂੰ ਡੀਲ ਕਰਨ ਲਈ, ਕਿਸੇ ਗੈਂਗਸਟਰ ਨੂੰ ਡੀਲ ਕਰਨ ਲਈ, ਕਿਸੇ ਡਰੱਗ ਵੇਚਣ ਨੂੰ ਡੀਲ ਕਰਨ ਲਈ ਐਨਡੀਪੀਐਸ ਐਕਟ ਬਣਿਆ ਹੋਇਆ, ਆਈਪੀਸੀ ਬਣਿਆ ਹੋਇਆ। ਇਸ ਕਿਸਮ ਦੇ ਸਾਰੇ ਕਾਨੂੰਨ ਜਿਹੜੇ ਵਿਧਾਨ ਸਭਾਵਾਂ ਤੇ ਪਾਰਲੀਮੈਂਟ ਦੇ ਅੰਦਰ ਬਣੇ ਹੋਏ ਨੇ, ਉਹਨਾਂ ਨੂੰ ਲਾਗੂ ਕਰਨ ਦੀ ਜ਼ਿੰਮੇਵਾਰੀ ਹੈ ਪੁਲਿਸ ਦੀ। ਪੁਲਿਸ ਉਹਨਾਂ ਨੂੰ ਲਾਗੂ ਕਰਨ ਤੋਂ ਭੱਜ ਰਹੀ ਹੈ ਔਰ ਉਹਦਾ ਸ਼ਾਰਟਕਟ ਲੱਭ ਕੇ ਲੋਕਾਂ ਦੇ ਐਨਕਾਊਂਟਰ ਵੀ ਕਰ ਰਹੀ ਹੈ, ਕਸਟੋਡੀਅਲ ਡੈਥ ਵੀ ਕਰ ਰਹੀ ਹੈ। ਔਰ ਇਹਨਾਂ ਦਾ ਬਿਯੋਂਡ ਜਿਹੜਾ ਕਿਸੇ ਆਈਡੀਓਲੋਜੀਕਲ ਉਹ ਡਿਫਰੈਂਸ ਦੇ ਉਹ ਉਹਦਾ ਜਿਹੜਾ ਪੂਰਾ ਬਹੁਤ ਡਟ ਕੇ ਵਿਰੋਧ ਹੋਣਾ ਚਾਹੀਦਾ।
ਡਿਫਰੈਂਸ ਦੇ ਉਹਦੇ ਉੱਪਰ ਉਹ ਤੋਂ ਉੱਪਰ ਉੱਠ ਕੇ। ਹੂੰ ਜੀ, ਆਪਾਂ ਕਾਫੀ ਲੰਮੀ ਚੌੜੀ ਗੱਲਬਾਤ ਕੀਤੀ ਹੈ ਜੀ। ਸੋ ਹੁਣ ਦਰਸ਼ਕਾਂ ਤੇ ਆ ਕਿ ਉਹ ਕਿਸ ਤਰੀਕੇ ਨਾਲ ਇਹਨੂੰ ਦੇਖਦੇ ਆ, ਤੁਸੀਂ ਆਪਣੀ ਰਾਏ ਸੁਝਾਅ ਜ਼ਰੂਰ ਕਮੈਂਟ ਬਾਕਸ ਵਿੱਚ ਲਿਖਿਓ ਜੀ। ਜੋ ਆਪਾਂ ਗੱਲ ਕੀਤੀ ਆ ਪੁਲਿਸ ਹਿਰਾਸਤ ਦੇ ਵਿੱਚ ਮੌਤਾਂ ਬਾਰੇ ਜਾਂ ਫਿਰ ਪੁਲਿਸ ਦੇ ਐਨਕਾਊਂਟਰ ਜਿਹੜੇ ਹੋ ਰਹੇ ਆ ਪੁਲਿਸ ਵੱਲੋਂ, ਇਹ ਸਾਰੇ ਕਾਸੇ ਤੇ ਗੱਲ ਹੋਈ ਆ, ਤਾਂ ਜ਼ਰੂਰ ਆਪਣਾ ਸੁਝਾਅ ਰੱਖਿਓ ਜੀ। ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਜੀ। ਦੇਖਦੇ ਰਹੋ ਦੁਨੀਆ।